ਮੈਨੂੰ ਲੱਗਦਾ ਇਹ ਮੋਰਚਾ ਜਿਹੜਾ ਇਹ ਬਿਖਰ ਗਿਆ, ਖਿਲਰ ਗਿਆ, ਇਹਦੇ ਅੱਗੇ ਵਧਣ ਦੀ ਕੋਈ ਚਾਂਸ ਨਹੀਂ।
ਚਲੋ ਇਹ ਤਾਂ ਬਿਖਰ ਗਿਆ ਮੰਨ ਲਓ, ਹੁਣ ਅਗਲਾ ਰਸਤਾ ਫਿਰ ਐਸ ਕੇ ਐਮ ਕੋਲ ਜਾਂ ਕਿਸਾਨਾਂ ਦਾ ਸੰਕਟ ਤਾਂ ਖੜਾ ਹੈ ਜੇ ਕਿਸਾਨੀ ਦਾ ਉਹ ਖਰੜਾ ਆ ਚੁੱਕਿਆ, ਹੁਣ ਅਗਲਾ ਫਿਰ ਪੈਂਤੜਾ ਕੀ ਹੋਊ?
ਤੁਸੀਂ ਲੋਕਾਂ ਨੂੰ ਸੂਝ ਸਿਆਣਪ ਦੇਣ ਲਈ ਰੈਲੀਆਂ, ਮੁਜ਼ਾਹਰੇ, ਇਹੋ ਜਿਹਾ ਕੁਝ ਤਾਂ ਕਰ ਸਕਦੇ ਹੋ, ਪਰ ਸੰਘਰਸ਼ ਤੁਸੀਂ ਕਹੋਗੇ ਅਸੀਂ ਬਾਰਡਰ ਤੋੜ ਕੇ ਵਧਾਂਗੇ, ਉਹ ਤਾਂ ਆਪਦੇ ਆਪ ਹੀ ਖਤਮ ਆ। ਜਦੋਂ ਧੁੰਦਲਾ ਭਵਿੱਖ ਹੋਵੇ ਨਾ, ਸਿਆਣੇ ਕਹਿੰਦੇ ਨੇ ਜਦੋਂ ਸੰਕਟ ਹੋਵੇ ਕੰਧ ਤੋਂ ਸਲਾਹ ਲੈਣੀ ਚਾਹੀਦੀ ਹੈ। ਇਹ ਲੀਡਰਸ਼ਿਪ ਆ ਜਿਹੜੀ ਸਰਬ ਸਿੰਘ ਪੰਧੇਰ ਵਾਲੀ ਤੇ dallewal ਵਾਲੀ, ਇਹ ਫੇਲ ਸਾਬਤ ਹੋਈ ਹੈ। ਇੱਕ ਸਟੇਜ ਤੇ ਲੋਕਾਂ ਦੀ ਹਮਦਰਦੀ ਸੀ dallewal ਵਾਲੀ, ਹੁਣ ਉਹ ਖਤਮ ਹੋ ਗਈ।
ਜਿਹੜਾ ਇਹ ਮੋਰਚਾ ਉੱਠਿਆ ਉਹ ਤੁਹਾਨੂੰ ਕੀ ਲੱਗਦਾ ਵੀ ਉਹ ਮੰਗਾਂ ਤਾਂ ਆਪਣੇ ਥਾਂ ਤੇ ਪੈਂਡਿੰਗ ਸੀਗੀਆਂ, ਪਰ ਹੁਣ ਤੱਕ ਦਾ ਵੀ ਜਿਹੜਾ ਸਾਰਾ ਚੱਲ ਰਿਹਾ ਇਹ ਇੱਕ ਜਿਹੜੀ ਪੈਂਤੜੇਬਾਜ਼ੀ ਦੀ ਐਂਗਲ ਹੁੰਦਾ, ਤੁਹਾਡਾ ਵਿਰੋਧ ਉਸ ਐਂਗਲ ਨਾਲ ਹੈ ਜਾਂ ਤੁਹਾਡਾ ਵਿਰੋਧ ਇਸ ਗੱਲ ਨਾਲ ਹੈ ਵੀ ਇਹ ਮੰਗ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਪੂਰੀ ਕਰਾਂਗੇ ਉਸ ਗੱਲ ਨੂੰ ਉਠਾਉਣਾ ਹੀ ਗਲਤ ਹੈ?
ਜਦੋਂ ਅੰਦੋਲਨ ਸ਼ੁਰੂ ਹੋਇਆ ਪੰਜਾਬ 'ਚੋਂ, ਉਹਨਾਂ ਨੇ ਉਹਦੀ ਝਪਟ ਮਾਰੀ, ਜਾਲ ਵਿਛਾਤਾ। ਤਿੰਨ ਮੀਟਿੰਗਾਂ ਹੋਈਆਂ ਮੰਤਰੀਆਂ ਦੀਆਂ, ਇਹ ਸਾਬਤ ਕਰਨ ਲਈ ਵੀ ਅੰਦੋਲਨ ਇਕੱਲਾ ਪੰਜਾਬ ਦਾ, ਵੀ ਦਿੱਲੀ ਆ ਕੇ ਫਿਰ ਇਹ ਕਹਿ ਦੇਣਗੇ ਆਲੇ ਦੁਆਲੇ ਵਾਲੇ ਮੁਲਕ ਦਾ ਅੰਦੋਲਨ ਆ, ਇਹ ਉਹ ਜਾਲ 'ਚ ਫਸ ਗਏ।
ਤੇ ਹੁਣ ਤੱਕ ਤੁਹਾਨੂੰ ਲੱਗਦਾ ਪੂਰਾ ਸਾਬਤ ਹੋ ਗਿਆ ਇਹ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੀ ਹੈ?
ਮੁੱਖ ਤੌਰ ਤੇ ਲੜ ਪੰਜਾਬ ਹੀ ਰਿਹਾ, ਪਹਿਲਾਂ ਹਰਿਆਣਾ, ਯੂਪੀ ਸੀ ਜਾਂ ਰਾਜਸਥਾਨ ਸੀ, ਹੁਣ ਉਸ ਰੂਪ 'ਚ ਨਹੀਂ,
ਆਈਸੋਲੇਟ ਕਰਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ।
ਕਾਫੀ ਹੱਦ ਤੱਕ।
ਤੁਹਾਨੂੰ ਲੱਗਦਾ ਵੀ dallewal ਉਹਨਾਂ ਦੀ ਧਿਰ ਜਿਹੜੀ ਉਹਦੇ ਤੇ ਕੋਈ ਸਪਸ਼ਟਤਾ ਨਹੀਂ?
ਨਹੀਂ ਸਪਸ਼ਟਤਾ।
ਤੁਸੀਂ ਉਹ ਉਹਨਾਂ ਦੇ ਮਰਨ ਵਰਤ ਦਾ ਜਿਹੜਾ ਪੈਂਤੜਾ ਉਹਨੇ ਇਸ ਸਾਰੇ ਸੰਘਰਸ਼ ਨੂੰ ਤੁਹਾਨੂੰ ਲੱਗਦਾ ਕਿ ਇੱਕ ਨਵੀਂ ਜਾਨ ਫੂਕੀ ਉਹਦੇ?
ਕਿਸਾਨ ਅੰਦੋਲਨ ਨੇ ਮੰਨਦੇ ਨਹੀਂ ਸੀ ਕਦੇ, ਉਹ ਕਹਿੰਦੇ ਟਰੈਕਟਰ ਹੀ ਸਾਡੀ ਟਰਾਂਸਪੋਰਟ ਆ, ਇੱਥੇ ਤਾਂ ਰੋਡ ਟੈਕਸ ਵੀ ਨਹੀਂ ਲੱਗਦਾ, ਪੰਜਾਬ 'ਚ ਤਾਂ ਲੱਗਦਾ ਨਹੀਂ, ਹੋਰ ਬਾਹਰ ਦਾ ਮੈਨੂੰ ਬੜਾ ਪਤਾ ਨਹੀਂ, ਤੇ ਇਹੀ ਸਾਡਾ ਰਸੋਈ ਘਰ ਆ, ਇਹੀ ਸਾਡਾ ਘਰ ਆ। ਇਹਨਾਂ ਨੇ ਉਹ ਵੀ ਮੰਨ ਲਿਆ ਵੀ ਪੈਦਲ ਜਾਵਾਂਗੇ, ਫਿਰ ਮਰਜੀਵੜੇ ਨਾਂ ਦਿੱਤਾ, ਜਾਣੀ ਜਿਉਂ ਨਖੇੜਾ ਹੋਇਆ ਹੋਰ ਵੱਡੀ ਵੜਕ। ਮਰਜੀਵੜੇ ਜਥੇ ਦਾ ਫਿਰ ਕੀ ਬਣਿਆ ਹੁਣ ਤੱਕ? ਹੁਣ ਅਸਲ ਦੇ ਵਿੱਚ ਮਾਰਕੇਬਾਜ਼ੀ ਤੋਂ ਹੁਣ ਇਹ ਮੌਕਾ ਪ੍ਰਸਤ ਪੈਂਤੜੇ ਅਖਤਿਆਰ ਕਰ ਰਹੇ।
ਤੁਸੀਂ ਇਹਨੂੰ ਪੰਜਾਬ ਦੀ ਰਿਵਾਇਤ ਦੇ ਹਿਸਾਬ ਨਾਲ ਜਾਂ ਕਿਸਾਨ ਅੰਦੋਲਨ ਦੀ ਰਿਵਾਇਤ ਦੇ ਹਿਸਾਬ ਨਾਲ ਇਸ ਪੈਂਤੜੇ ਨੂੰ ਕਿੱਦਾਂ ਦੇਖਦੇ ਹੋ?
ਪੰਜਾਬ ਦੇ ਵਿੱਚ ਮਰਨ ਵਰਤ ਦੀ ਸਿਆਸਤ ਕਦੇ ਕਾਮਯਾਬ ਨਹੀਂ ਹੋਈ।
ਆਪਾਂ ਇਹ ਵੀ ਦੇਖਿਆ ਨਾ ਪੰਜਾਬ ਦੀ ਮਾਨਸਿਕਤਾ ਦੇ ਵਿੱਚ ਜਾਂ ਤਾਂ ਫਿਰ ਸ਼ਹੀਦ ਹੈ ਤੇ ਜਾਂ ਫਿਰ ਭਗੌੜਾ। ਇਹਨਾਂ ਦੀ ਜਿਹੜੀ ਮੈਡੀਕਲ ਜਿਹੜੀ ਸਹਾਇਤਾ ਇਹਨਾਂ ਨੇ ਉਹ ਕੀਤਾ, ਉਹਨੂੰ ਲੋਕ ਦਾ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ?
ਮਰਨ ਛੱਡੋ, ਵਰਤ ਵੀ ਅਸਲ 'ਚ ਟੁੱਟ ਗਿਆ।
ਤੁਹਾਨੂੰ ਕੀ ਲੱਗਦਾ, ਮਤਲਬ ਕਿ ਜੋ ਪਿਛਲਾ ਸਾਰਾ ਤਜਰਬਾ ਹੈ, jagjit singh dallewal ਜਿਹੜਾ ਇਹ ਮਰਨ ਵਰਤ ਹੈ, ਉਹਨਾਂ ਦੀ ਜਿਹੜੀ ਪਰਸਨਲ ਸ਼ਖਸੀਅਤ ਹੈ, ਉਹਨੂੰ ਫਿਰ ਜਿਹੜੇ ਪੰਜਾਬ ਜਿਹੜਾ ਇਹ ਕਿਸਾਨ ਅੰਦੋਲਨ ਦਾ ਜਿਹੜਾ ਘੋਲ ਹੈ ਉਹਦੇ ਵਿੱਚ ਉਹ ਉਹਨੂੰ ਕਿੱਦਾਂ ਯਾਦ ਰੱਖਿਆ ਜਾਊ?
ਬੀਤੀ ਚੌਦਾਂ ਫਰਵਰੀ ਜਿਹੜੀ ਪਿਛਲੇ ਸਾਲ ਦੀ, ਉਸ ਤੋਂ ਲੈ ਕੇ ਹੁਣ ਤੱਕ ਇੱਕ ਕਿਸਾਨ ਸੰਘਰਸ਼ ਚੱਲ ਰਿਹਾ ਹੈ, ਜੋ ਕਿ ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਜਿਹੜਾ ਸੰਗਠਨ ਹੈ ਉਹਨਾਂ ਦੇ ਵੱਲੋਂ ਦੋ ਪਲੈਂਕਸ ਦੇ ਉੱਤੇ, ਇੱਕ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਤੇ ਇੱਕ ਜਿਹੜਾ ਚੱਲ ਰਿਹਾ ਆਪਣਾ ਸ਼ੰਭੂ ਬਾਰਡਰ ਦੇ ਉੱਤੇ। ਤੇ ਉਹਦੇ ਵਿੱਚ ਜੋ jagjit singh ਜੀ dallewal ਨੇ, ਉਹਨਾਂ ਦਾ ਮਰਨ ਵਰਤ ਪੱਚੀ ਨਵੰਬਰ ਤੋਂ ਸ਼ੁਰੂ ਹੋਇਆ ਸੀ। ਉਹਦੇ ਵਿੱਚ ਕਾਫੀ ਚੀਜ਼ਾਂ ਵਾਪਰੀਆਂ ਨੇ ਤੇ ਹੁਣ ਦੀ ਸਥਿਤੀ ਇਹ ਹੈ ਕਿ ਉਹਨਾਂ ਨੇ ਮੈਡੀਕਲ ਸਹਾਇਤਾ ਜਿਹੜੀ ਲੈਣ ਲੈਣੀ ਸ਼ੁਰੂ ਕਰ ਦਿੱਤੀ ਹੈ ਤੇ ਚੌਦਾਂ ਫਰਵਰੀ ਨੂੰ ਇੱਕ ਜਿਹੜੀ ਮੀਟਿੰਗ ਹੈ ਉਹ ਕੇਂਦਰ ਸਰਕਾਰ ਦੇ ਨਾਲ ਇਹਨਾਂ ਸਾਰੇ ਇਸ਼ੂਜ਼ ਤੇ ਚੰਡੀਗੜ੍ਹ ਦੇ ਵਿੱਚ ਤਜਵੀਜ਼ੀ ਗਈ ਹੈ। ਤੇ ਇਸ ਸਾਰੇ ਦੇ ਵਿੱਚ ਬਹੁਤ ਸਾਰੇ ਸਵਾਲ ਉੱਠੇ ਨੇ ਉਹਨਾਂ ਦੇ ਸੰਘਰਸ਼ ਬਾਰੇ ਵੀ, ਬਹੁਤ ਸਾਰੇ ਉਹਨਾਂ ਦੇ ਹਮਾਇਤੀ ਨੇ, ਬਹੁਤ ਸਾਰੇ ਉਹਨਾਂ ਦੇ ਕ੍ਰਿਟਿਕਸ ਨੇ। ਆਪਾਂ ਮਾਲਵਿੰਦਰ ਸਿੰਘ ਮਾਲੀ ਉਹਨਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਜਿਹੜੇ ਕਿ ਜਦੋਂ ਤੋਂ ਇਹ ਸੰਘਰਸ਼ ਚੱਲਿਆ ਪਿਛਲੇ ਇੱਕ ਸਾਲ ਤੋਂ ਤਕਰੀਬਨ, ਉਦੋਂ ਤੋਂ ਹੀ ਇਹਦੇ ਤੇ ਲਗਾਤਾਰ ਆਪਣੀ ਨਜ਼ਰ ਬਣਾ ਕੇ ਰੱਖੇ ਹੋਏ ਨੇ ਤੇ ਉਹਨਾਂ ਨੇ ਆਪਣੇ ਆਪਣੇ ਢੰਗ ਦੇ ਨਾਲ ਇਹਦੇ ਤੇ ਉੱਤੇ ਟਿੱਪਣੀਆਂ ਕੀਤੀਆਂ ਨੇ, ਕਈ ਵਾਰੀ ਬਹੁਤ ਸਖਤ ਟਿੱਪਣੀਆਂ ਵੀ ਹੋਈਆਂ ਨੇ। ਆਪਾਂ ਉਹਨਾਂ ਤੋਂ ਸਮਝਦੇ ਹਾਂ ਕਿ ਹੁਣ ਜਿਹੜੀ ਕਿਸਾਨ ਸੰਘਰਸ਼ ਦੀ ਸਥਿਤੀ ਹੈ ਉਹ ਕਿੱਥੇ ਹੈ ਤੇ dallewal ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਸ ਨੂੰ ਕਿਸਾਨ ਸੰਘਰਸ਼ ਦੇ ਵਿੱਚ ਕੀ ਉਹ ਕਿਸ ਥਾਂ ਤੇ ਰੱਖਦੇ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।
ਸਰ, ਤੁਸੀਂ ਜਦੋਂ ਪਿਛਲੀ ਵਾਰ ਫਰਵਰੀ ਮਹੀਨੇ ਦੇ ਵਿੱਚ ਸ਼ੰਭੂ ਬਾਰਡਰ ਤੇ ਜਾਂ ਜਦੋਂ ਉਹ ਸਾਰਾ ਹੋਇਆ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ 'ਤੇ ਕਮੈਂਟਰੀ ਕੀਤਾ। ਪਿਛਲੇ ਦਿਨਾਂ ਦੇ ਵਿੱਚ ਤੁਹਾਡੀ ਜਿਹੜੇ ਕਾਫੀ ਸਖਤ ਪੋਜੀਸ਼ਨਾਂ ਤੁਹਾਡੀਆਂ ਆਈਆਂ ਨੇ, ਜਿਹੜੇ ਲੋਕ ਅੰਦੋਲਨ ਲੜ ਰਹੇ ਆ, ਤੁਹਾਨੂੰ ਕੀ ਮਤਲਬ ਕਿ ਹੁਣ ਤੱਕ ਲੱਗਦਾ ਵੀ ਜਦੋਂ ਤੋਂ ਤੁਸੀਂ ਸ਼ੰਭੂ ਬਾਰਡਰ ਤੇ ਇੱਕ ਵਾਰੀ ਬੋਲ ਕੇ ਆਏ ਸੀ ਤੇ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਕਿਸਾਨ ਅੰਦੋਲਨ ਦਾ, ਤੁਹਾਨੂੰ ਕੀ ਲੱਗਦਾ ਕਿੱਥੇ ਖੜਾ ਹੈ?
ਗੁਰਸ਼ਮਸ਼ੀਰ ਜੀ, ਅਸਲ ਦੇ ਵਿੱਚ ਨਾ ਕਿਸਾਨ ਜਥੇਬੰਦੀਆਂ ਦਾ ਵੱਖ-ਵੱਖ ਹੋਣ ਦਾ ਵੀ ਕਾਰਨ ਆ।
ਜੀ।
ਤੁਸੀਂ ਇਹ ਮੁਲਕ ਨੂੰ ਕਿਵੇਂ ਸਮਝਦੇ ਹੋ, ਮੁਲਕ ਦੀ ਖੇਤੀ ਨੂੰ ਕਿਵੇਂ ਸਮਝਦੇ ਹੋ, ਇਹਦੇ ਸੰਕਟ ਦੇ ਕਾਰਨਾਂ ਨੂੰ ਕਿਵੇਂ ਸਮਝਦੇ ਹੋ, ਇਹਦੇ ਹੱਲ ਦਾ ਰਾਹ ਕੀ ਆ, ਫਿਰ ਜੋ ਰਾਜ ਕਰ ਰਹੀ ਹਕੂਮਤ ਆ ਉਹਦੀਆਂ ਨੀਤੀਆਂ ਪਾਲਸੀਆਂ ਕੀ ਨੇ, ਉਹਦੀ ਸੇਧ ਕੀ ਆ ਤੇ ਤੁਹਾਡੇ ਪ੍ਰਤੀ ਉਹਦਾ ਰਵੱਈਆ ਕੀ ਆ।
ਹੂੰ ਹੂੰ ਜੀ।
ਇਹਨੂੰ ਧਿਆਨ 'ਚ ਰੱਖ ਕੇ ਫਿਰ ਤੁਸੀਂ ਘੋਲ ਰੂਪ ਤੈਅ ਕਰਦੇ ਹੋ ਤਾਂ ਕਿ ਵੱਧ ਤੋਂ ਵੱਧ ਹਮਾਇਤ ਜੁਟਾਈ ਜਾ ਸਕੇ, ਜਿਹੜਾ ਦੁਸ਼ਮਣ ਕਹਿ ਲਓ ਤੁਸੀਂ, ਸਰਕਾਰ ਕਹਿ ਲਓ, ਵਿਰੋਧੀ ਧਿਰ, ਉਹਨੂੰ ਨਖੇੜੇ 'ਚ ਧੱਕਿਆ ਜਾ ਸਕੇ।
ਹੂੰ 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 ਜੀ। ਜੀ।
ਪਿਛਲੇ ਕਿਸਾਨ ਅੰਦੋਲਨ 'ਚ, ਜਿਹਨੂੰ ਅਸੀਂ ਇਤਿਹਾਸਕ ਕਿਸਾਨ ਅੰਦੋਲਨ ਕਹਿੰਦੇ, ਉਹਦੇ ਵਿੱਚ ਇਸੇ ਮਾਰਗ ਸੇਧ ਤੇ ਚੱਲਿਆ ਗਿਆ।
ਜੀ। ਹੂੰ
ਪੋਜੀਸ਼ਨਾਂ ਬਦਲੀਆਂ ਵੀ ਗਈਆਂ, ਕਈ ਪੋਜੀਸ਼ਨਾਂ ਬਦਲੀਆਂ ਗਈਆਂ, ਕਈ ਨਵੀਆਂ ਲਿਆਂਦੀਆਂ ਗਈਆਂ।
ਜੀ।
ਤੁਹਾਡੇ ਯਾਦ ਹੋਊ, ਤੁਰੇ ਤਾਂ ਇੱਥੋਂ ਇਹ ਸੀ ਨਾ ਵੀ ਇੱਕ ਬਿੱਲ ਦੇ ਹੇਠਾਂ ਚਾਰ ਲਾਈਨਾਂ ਪਾ ਦਿਓ, ਐਮ ਐਸ ਪੀ ਪਹਿਲਾਂ ਦੀ ਤਰ੍ਹਾਂ ਜਾਰੀ ਰਹੂ ਤੇ ਲਾਗੂ ਕੀਤੀ ਜਾਂਦੀ ਰਹੂ।
ਜੀ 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 ਜੀ।
ਪਰ ਉਹ ਬਿੱਲ ਕੀ ਨੇ, ਉਹਨਾਂ ਦਾ ਮਕਸਦ ਕੀ ਆ, ਇਹ ਤਾਂ ਦਿੱਲੀ 'ਚ ਜਾ ਕੇ ਜਦੋਂ ਭਿੜੇ ਆਪਸ ਦੇ ਵਿੱਚ ਵਿਚਾਰਾਂ ਦਾ ਭੇੜ ਚੱਲਿਆ, ਫਿਰ ਪਤਾ ਲੱਗਿਆ ਵੀ ਇਹਨਾਂ ਦੇ ਮੰਤਵ ਪਿੱਛੇ ਵੱਡੇ ਨੇ।
ਹੂੰ ਜੀ।
ਆਗੂਆਂ ਨੂੰ ਜੋ ਹਾਸਲ ਚੇਤਨਾ ਉਹਨੂੰ ਲੈ ਕੇ ਉਹ ਸੰਘਰਸ਼ ਪੈਂਦੇ ਨੇ, ਸੰਘਰਸ਼ ਦੌਰਾਨ ਵੀ ਚੇਤਨਾ ਜਿਹੜੀ ਤੁਹਾਡੀ ਹਾਸਲ ਕਰਦੇ ਹੋ ਤੁਸੀਂ।
ਹੂੰ ਹੂੰ ਜੀ।
ਉਹਨਾਂ ਨੇ ਹਮੇਸ਼ਾ ਦੁਸ਼ਮਣ ਨੂੰ ਨਖੇੜੇ 'ਚ ਸਿੱਟਿਆ। ਤੁਸੀਂ ਦੇਖੋ, ਉਹਨਾਂ ਨੂੰ ਪਤਾ ਸੀ ਵੀ ਜੇ ਰਿੰਗ ਰੋਡ ਤੇ ਕੀਤਾ ਮਾਰਚ ਤਾਂ ਟਕਰਾਅ ਪੈਦਾ ਹੋਊ, ਹਕੂਮਤ ਚਾਹੁੰਦੀ ਆ ਟਕਰਾਅ ਪੈਦਾ, ਉਹਨਾਂ ਨੇ ਰੂਟ ਬਦਲ ਲਿਆ।
ਜੀ। ਹੂੰ
ਪਰ ਇਹਨਾਂ ਦੇ ਵਿੱਚ ਇੱਕ ਧਿਰ, ਇਹ ਸ਼ੰਭੂ ਮੋਰਚੇ ਵਾਲੀ ਕਹਿ ਲਓ, ਅੱਧੀ ਪਚੱਧੀ ਖਨੌਰੀ ਮੋਰਚੇ ਵਾਲੀ ਕਹਿ ਲਓ, ਜਾਂ ਇਹਨਾਂ ਦੇ ਹਮਾਇਤੀ ਕਹਿ ਲਓ, ਇਹਨਾਂ ਨੂੰ ਫੈਸਲੇ ਲੰਘੇ, ਲਾਲ ਕਿਲੇ ਵਾਲੀ ਘਟਨਾ ਵਾਪਰੀ, ਉਹਦਾ ਇਫੈਕਟ ਕੀ ਹੋਇਆ ਕਿਸਾਨ ਅੰਦੋਲਨ ਤੇ, ਉਹ ਤੁਹਾਨੂੰ ਪਤਾ ਕਿਹੜਾ ਉਹ ਖੇਡਤਾ ਸੀ।
ਹੂੰ ਹੂੰ ਜੀ।
ਉਸੇ ਜਾਇਜ਼ੇ ਤੋਂ ਅਸਲ 'ਚ ਇਹਨਾਂ ਨੇ ਇਹ ਮੋਰਚਾ ਸ਼ੁਰੂ ਕੀਤਾ ਸੀ।
ਹੂੰ
ਲੋਕ ਸਭਾ ਚੋਣਾਂ ਦਾ ਐਲਾਨ ਹੋ ਰਿਹਾ, ਚੋਣ ਜਾਬਤਾ ਲਾਗੂ ਹੋ ਰਿਹਾ, ਤੇ ਤੁਸੀਂ ਉਹਨਾਂ ਮੰਗਾਂ ਤੇ ਸੰਘਰਸ਼ ਕਰ ਰਹੇ ਹੋ ਦਿੱਲੀ ਚੱਲੋ ਦੇ ਪੈਂਤੜੇ ਤੇ, ਜਦੋਂ ਤੁਹਾਨੂੰ ਪਤਾ ਵੀ ਇਹਨਾਂ ਗੱਲਾਂ ਬਾਰੇ ਸਰਕਾਰ ਫੈਸਲਾ ਲੈਣ ਦੀ ਹਾਲਤ 'ਚ ਨਹੀਂ ਹੈ।
ਹੂੰ ਜੀ। ਹੂੰ ਹੂੰ ਜੀ।
ਹੁਣ ਚਾਹੇ ਤੁਸੀਂ ਲੱਖ ਕਹੀ ਜਾਓ ਵੀ ਸਾਡੇ ਇਹ ਸੰਘਰਸ਼ ਕਰਕੇ ਦੂਜੀਆਂ ਜਥੇਬੰਦੀਆਂ ਨੇ ਮੁੱਦੇ ਅਪਣਾ ਲਏ ਜੀ, ਇਹ ਗਰੰਟੀ ਵਾਲਾ ਕਾਨੂੰਨ ਵਾਲਾ ਵੀ ਇਹਦੇ ਕਰਕੇ ਆਹ ਹੋਇਆ, ਇਹਦੇ ਕਰਕੇ ਆਹ ਹੋਇਆ, ਇਹ ਤਾਂ ਮੋਰਚੇ ਤੋਂ ਬਿਨਾਂ ਵੀ ਹੋ ਸਕਦਾ ਸੀ, ਪ੍ਰਚਾਰ ਨਾਲ ਵੀ ਹੋ ਸਕਦਾ ਸੀ, ਜਿਹੜਾ ਦਿੱਲੀ ਚੱਲਣ ਵਾਲੀ ਗੱਲ ਆ ਉਹ ਤੋਂ ਬਿਨਾਂ ਵੀ ਹੋ ਸਕਦਾ ਸੀ।
ਹੂੰ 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 ਜੀ।
ਦੂਜਾ, ਐਡੀ ਵੱਡੀ ਏਕਤਾ ਜਿਹੜੀ ਉਹ ਤੋੜੀ। ਹੁਣ ਰੌਲੇ ਕਿੱਥੇ ਸੀ? ਰੌਲੇ ਸੀ ਵੋਟ ਦੀ ਚੋਟ ਤੇ।
ਹੂੰ ਹੂੰ
ਰੌਲਾ ਇੱਥੇ ਸੀ ਵੀ ਤੁਹਾਨੂੰ ਇਹ ਕਾਨੂੰਨ ਬਣਾਉਣ ਦਾ ਹੱਕ ਨਹੀਂ, ਫੈਡਰਲ ਢਾਂਚੇ ਦਾ ਰਾਜਾਂ ਦਾ ਅਧਿਕਾਰ ਆ।
ਜੀ।
ਇਹ ਜਿਹੜਾ ਫਿਰ ਗੈਰ ਰਾਜਨੀਤਿਕ ਮੋਰਚਾ ਬਣਾਇਆ, ਇਹ ਦੋ ਗੱਲਾਂ ਤੋਂ ਭੱਜਿਆ ਵੀ ਅਸੀਂ ਨਾ ਤਾਂ ਵੋਟ ਦੀ ਚੋਟ ਦੇ ਰਾਹ ਪੈਣਾ, ਨਾ ਅਸੀਂ ਫੈਡਰਲ ਵਾਲੇ ਪਾਸੇ ਸਿਆਸਤ ਵਾਲੇ ਪਾਸੇ ਰਾਹ ਪੈਣਾ।
ਹੂੰ ਹੂੰ ਜੀ।
ਜਿਹੜੇ ਦੂਜੇ ਸੀ ਉਹ ਤਾਂ ਕਦੇ ਮੋਰਚੇ ਦਾ ਉਸ ਰੂਪ 'ਚ ਹਿੱਸਾ ਹੀ ਨਹੀਂ ਰਹੇ, ਅੜਿੱਕੇ ਖੜੇ ਕਰਦੇ ਰਿਹਾ।
ਜੀ।
ਤੁਹਾਡੇ ਯਾਦ ਹੋਊ ਜਦੋਂ ਰੇਲਾਂ ਰੋਕੀਆਂ ਸੀ,
ਜੀ।
ਪਿਊਸ਼ ਗੋਇਲ ਨੇ ਕਿਹਾ ਸੀ ਜੇ ਇੱਕ ਵੀ ਸਟੇਸ਼ਨ ਰੁਕੂ ਮੈਂ ਪੰਜਾਬ 'ਚ ਕੋਈ ਰੇਲ ਨਹੀਂ ਚੱਲਣੀ।
ਜੀ।
ਤੇ ਪੰਧੇਰ ਹੋਰਾਂ ਨੇ, ਸਰਵਣ ਸਿੰਘ ਪੰਧੇਰ, ਉਦੋਂ ਪੰਨੂ ਪੰਧੇਰ ਇਕੱਠੇ ਹੁੰਦੇ ਸੀ, ਇਹਨਾਂ ਨੇ ਸੋਲਾਂ ਦਿਨ ਰੇਲਾਂ ਜੰਡਿਆਲਾ ਗੁਰੂ ਸਟੇਸ਼ਨ ਘੇਰ ਕੇ।
ਹੂੰ ਹੂੰ ਹੂੰ
ਫਿਰ ਜਦੋਂ ਗੱਲਬਾਤ ਦਾ ਸੱਦਾ ਦਿੱਤਾ ਸੀ ਉਦੋਂ ਇਹਨਾਂ ਦੀ ਪੋਜੀਸ਼ਨ ਇਹ ਸੀ ਵੀ ਦੇਖੋ ਇਹ ਆ ਆਲ ਇੰਡੀਆ ਕਿਸਾਨਾਂ ਦਾ ਮਸਲਾ, ਇਕੱਲੇ ਪੰਜਾਬ ਵਾਲਿਆਂ ਨੂੰ ਕੀ ਹੱਕ ਆ ਵੀ ਇਹ ਗੱਲਬਾਤ ਕਰਨ ਤੇ ਭਾਰ ਮੁਲਕ ਦੇ ਉਹ ਤੇ ਨਿਬੇੜਨ।
ਜੀ। ਹੂੰ ਜੀ।
ਅੱਜ ਤੁਸੀਂ ਇਹਨਾਂ ਦੀਆਂ ਸਾਰੀਆਂ ਪੋਜੀਸ਼ਨਾਂ ਦੇਖੋ ਉਦੋਂ ਉਲਟ ਨੇ।
ਹੂੰ
ਉਦੋਂ ਕਹਿੰਦੇ ਸੀ ਆਲ ਇੰਡੀਆ ਘੋਲ ਬਣਾਉਣਾ, ਹਕੂਮਤ ਦਾ ਪੈਂਤੜਾ ਇਹ ਸੀ ਵੀ ਇਹ ਖਾਲਿਸਤਾਨੀ ਸੰਘਰਸ਼ ਆ, ਇਹ ਸਿੱਖਾਂ ਦਾ ਸੰਘਰਸ਼ ਆ, ਇਹ ਪੰਜਾਬ ਦਾ ਸੰਘਰਸ਼ ਆ, ਜਿਹਨੂੰ ਉਸ ਸੰਘਰਸ਼ ਨੇ ਮਾਤ ਦਿੱਤੀ ਸੀ।
ਜੀ। ਜੀ। ਜੀ।
ਜਦੋਂ ਇਹ ਘੋਲ ਘੋਲ ਸ਼ੁਰੂ ਹੋਇਆ ਉਹਨਾਂ ਨੇ ਆਪ ਦਾ ਜਾਲ ਉਹਦੀ ਸੱਟ ਤੇ ਤੇ ਵੀ ਜਿਨ੍ਹਾਂ ਨੇ ਮਤਲਬ ਐਲਾਨ ਕਰਨ ਵੀ ਮੀਟਿੰਗ ਨਹੀਂ ਦਿੱਤੀ, ਪਿੱਛੇ ਹਟ ਗਏ, ਇੱਕ ਤਰਫਾ ਐਲਾਨ ਕਰਤਾ ਵੀ ਤਿੰਨ ਖੇਤੀ ਕਾਨੂੰਨ ਖਤਮ।
ਹੂੰ ਹੂੰ ਜੀ। ਹੂੰ
ਇਹੋ ਜਿਹੇ ਅਧਿਕਾਰੀ ਦੇ ਦਸਤਖਤਾਂ ਹੇਠਾਂ ਜਿਹੜਾ ਹੁਣ ਚਿੱਠੀ ਲੈ ਕੇ ਆਇਆ ਕਿ ਚਿੱਠੀ ਦੇ ਤੇ ਵੀ ਆਹ ਮੰਗਾਂ ਨੇ ਜਿਹੜੀ ਅਸੀਂ ਪ੍ਰਵਾਨ ਕਰ ਲਈਆਂ ਜਾਂ ਵਿਚਾਰਾਂਗੇ ਜਾਂ ਪੂਰੀਆਂ ਕਰਾਂਗੇ।
ਜੀ। ਜੀ।
ਮਤਲਬ ਉਸ ਐਲਾਨ ਅਧਿਕਾਰੀ ਦੇ ਇਸ ਐਲਾਨ ਤੇ ਇਹਨਾਂ ਨੇ ਕਿਹਾ ਸੀ ਅਸੀਂ ਅੰਦੋਲਨ ਨੂੰ ਮੁਲਤਵੀ ਕਰਦੇ ਹਾਂ, ਇਹਦਾ ਮਤਲਬ ਮੁੜ ਕੇ ਫਿਰ ਸ਼ੁਰੂ ਕੀਤਾ ਜਾ ਸਕਦਾ।
ਜੀ। ਹੂੰ
ਸ਼ੁਰੂ ਫਿਰ ਉਸੇ ਉਹਨੇ ਐਸਕੇਐਮ ਨੇ ਕਰਨਾ ਸੀ ਨਾ, ਇਹ ਤਿੰਨ ਤਿੰਨ ਅੱਡ ਬਣ ਗਈਆਂ।
ਜੀ।
ਇਹਨਾਂ ਨੂੰ ਇਹ ਸੀ ਵੀ ਲੋਕ ਸਾਡੇ ਪਿੱਛੇ ਆ ਜਾਣਗੇ, ਜਥੇਬੰਦੀਆਂ ਖੜੀਆਂ ਰਹਿ ਜਾਣਗੀਆਂ, ਕਿਉਂਕਿ ਇਹਨਾਂ ਦਾ ਇਹ ਹੈ ਵੀ ਜਿਹੜਾ ਕੋਈ ਸੰਘਰਸ਼ ਕਰਦਾ, ਫੂਲ ਦੀਆਂ ਗੱਲਾਂ ਸੁਣੋ ਤੁਸੀਂ, ਜਿਹੜਾ ਉਸ ਮੋਰਚੇ 'ਚ ਕਹਿੰਦਾ ਸੀ ਬਿਜਲੀ ਆਉਂਦੀ ਆ ਦੋ ਤਾਰਾਂ ਕਰਕੇ, ਇੱਕ ਕਰੰਟ ਵਾਲੀ ਹੁੰਦੀ ਆ, ਇੱਕ ਨਿਊਟਰਲ।
ਹੂੰ ਜੀ। ਹੂੰ
ਆਪਾਂ ਨਿਊਟਰਲ ਤੇ ਬੈਠੇ ਆ, ਕਰੰਟ ਵਾਲੀ ਨੂੰ ਹੱਥ ਲਾਓ, ਜਿਹਦਾ ਮਤਲਬ ਗਾਹਾਂ ਵਧੋ, ਅੱਗੇ ਵਧੋ, ਇੱਥੇ ਬੈਠੇ ਕੀ ਕਰ ਲਾਂਗੇ।
ਹੂੰ ਹੂੰ ਹੂੰ
ਤੇ ਉਹ ਬੈਠਾ ਹੀ ਇਤਿਹਾਸ ਰਚਿਆ ਗਿਆ ਦੁਨੀਆ 'ਚ ਵੀ ਐਡਾ ਵੱਡਾ ਸੰਘਰਸ਼।
ਹੂੰ ਨਹੀਂ, ਪਰ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਜਦੋਂ ਸੰਘਰਸ਼ ਨਿਬੜਿਆ ਗਿਆਰਾਂ ਦਸੰਬਰ ਨੂੰ, ਜਦੋਂ ਐਲਾਨ ਹੋ ਗਿਆ ਸੀ ਨਰਿੰਦਰ ਮੋਦੀ ਵੱਲੋਂ ਤੇ ਵਾਪਸ ਆ ਗਏ ਸਾਰੇ, ਮਤਲਬ ਕਿ ਉਹਦੇ ਵਿੱਚ ਇਹ ਤਾਂ ਕਿਹਾ ਗਿਆ ਸੀ ਨਾ ਵੀ ਜਿਹੜੀਆਂ ਬਕਾਇਦਾ ਬਕਾਇਆ ਮੰਗਾਂ ਨੇ ਉਹਦੀ ਕਮੇਟੀ ਬਣੂਗੀ, ਉਹਨਾਂ ਨੂੰ ਵਿਚਾਰਿਆ ਜਾਊਗਾ, ਪੂਰਾ ਕੀਤਾ ਜਾਊਗਾ। ਜਦੋਂ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਤਾਂ ਚਲੋ ਇਹ ਧਿਰਾਂ ਵੀ, ਐਸ ਕੇ ਐਮ ਵੀ ਉਹਦੇ ਤੇ ਪ੍ਰੋਟੈਸਟ ਕਰਦੀ ਰਹੀ, ਉਹ ਕਹਿੰਦੀ ਰਹੀ ਜ਼ੁਬਾਨੀ ਕਲਾਮੀ, ਫਿਰ ਉਹਨੇ ਰਾਮਲੀਲਾ ਮੈਦਾਨ 'ਚ ਜਾ ਕੇ ਵੀ ਇਕੱਠ ਕੀਤਾ। ਤਾਂ ਜਿਹੜਾ ਇਹ ਮੋਰਚਾ ਉੱਠਿਆ, ਉਹ ਤੁਹਾਨੂੰ ਕੀ ਲੱਗਦਾ ਵੀ ਉਹ ਮੰਗਾਂ ਤਾਂ ਆਪਣੀ ਥਾਂ ਤੇ ਪੈਂਡਿੰਗ ਸੀਗੀਆਂ, ਪਰ ਹੁਣ ਤੱਕ ਦਾ ਵੀ ਜਿਹੜਾ ਸਾਰਾ ਚੱਲ ਰਿਹਾ, ਇਹ ਇੱਕ ਜਿਹੜੀ ਪੈਂਤੜੇਬਾਜ਼ੀ ਦੀ ਐਂਗਲ ਹੁੰਦਾ, ਤੁਹਾਡਾ ਵਿਰੋਧ ਉਸ ਐਂਗਲ ਨਾਲ ਹੈ ਜਾਂ ਤੁਹਾਡਾ ਵਿਰੋਧ ਇਸ ਗੱਲ ਨਾਲ ਹੈ ਵੀ ਇਹ ਮੰਗ ਜਿਹੜੀ ਉਹਨਾਂ ਨੇ ਕਿਹਾ ਸੀ ਵੀ ਪੂਰੀ ਕਰਾਂਗੇ, ਉਸ ਗੱਲ ਨੂੰ ਉਠਾਉਣਾ ਹੀ ਗਲਤ ਹੈ?
ਉਸ ਮੌਕੇ ਵੀ ਵਾਪਸ ਆਇਆ ਜਾਵੇ ਨਾ, ਇਹ ਤੇ ਮਤਭੇਦ ਸੀ।
ਜੀ
dallewal ਕਹਿੰਦਾ ਸੀ ਜਦੋਂ ਤੱਕ ਡਬਲਯੂ ਟੀ ਚੋਂ ਮੁਲਕ ਬਾਹਰ ਨਹੀਂ ਆਉਂਦਾ, ਜਦੋਂ ਤੱਕ ਖੇਤੀ ਦੀਆਂ ਜਿਣਸਾਂ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਾਗੂ ਨਹੀਂ ਹੁੰਦਾ, ਆਪਾਂ ਨੂੰ ਗਾਹਾਂ ਕਰਨਾ ਚਾਹੀਦਾ।
ਜੀ ਹੂੰ
ਬਾਕੀ ਕਹਿੰਦੇ ਸੀ ਦੇਖੋ ਸਾਡੀ ਹੋਈ ਹੈ ਜਿੱਤ, ਇਹ ਮਸਲੇ ਵੱਡੇ ਨੇ ਦੋਹੇ, ਇਹ ਇਸ ਤਰ੍ਹਾਂ ਨਾਲ ਦੀ ਨਾਲ ਹੱਲ ਹੋਣ ਵਾਲੇ ਨਹੀਂ ਹੈਗੇ।
ਹੂੰ ਹੂੰ ਨਹੀਂ ਹੈ।
ਇਹ ਨਾ ਅੰਦੋਲਨ ਦਾ ਏਜੰਡਾ ਸੀ, ਕਿਸਾਨਾਂ ਦਾ ਏਜੰਡਾ ਹੋਣਾ ਇੱਕ ਹੋਰ ਗੱਲ ਆ।
ਹੂੰ ਜੀ।
ਜਿਹੜੀਆਂ ਗੱਲਾਂ ਤੇ ਸਾਂਝਾ ਘੋਲ ਸੀ ਉਹਦਾ ਏਜੰਡਾ ਤਾਂ ਇਹ ਨਹੀਂ ਸੀ।
ਹੂੰ ਹੂੰ ਹੂੰ
ਇਸ ਕਰਕੇ ਇਹ ਤੇ ਉਹਨਾਂ ਨੇ ਇੱਕ ਕਮੇਟੀ ਬਣਾਈ ਸੀ, ਜਿਹੜੀਆਂ ਘੋਲ ਦੌਰਾਨ ਪੈਦਾ ਹੋਈਆਂ ਸੀ ਮੰਗਾਂ, ਉਹਨਾਂ ਨੂੰ ਹੱਲ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਸੀ।
ਹੂੰ ਹੂੰ ਜੀ।
ਐ ਨਹੀਂ ਸੀ ਵੀ ਉਹਦੀ ਸਾਰੀਆਂ ਮੰਗਾਂ ਖਾਤਰ ਕਰਨਾ। ਹੁਣ ਇਹਨਾਂ ਨੇ ਇਹ ਜਿਹੜੇ ਭੱਜ ਕੇ ਮੂਹਰੇ ਮਨੀਟਰ ਬਣਨਾ ਬਣਨ ਦੀ ਚਾਲ ਚੱਲੀ ਨਾ, ਜਿਹੜੀ ਮੈਂ ਤੁਹਾਨੂੰ ਗੱਲ ਕਹਿ ਰਿਹਾ ਸੀ ਵੀ ਜਿਨ੍ਹਾਂ ਨੇ ਇੰਨਾ ਚਿਰ ਮੀਟਿੰਗ ਨਹੀਂ ਦਿੱਤੀ, ਇੱਕ ਤਰਫਾ ਐਲਾਨ ਕੀਤਾ, ਉਦੋਂ ਬਾਅਦ ਚਿੱਠੀ ਦਿੱਤੀ, ਮੀਟਿੰਗ ਨਹੀਂ ਦਿੱਤੀ। ਜਦੋਂ ਅੰਦੋਲਨ ਸ਼ੁਰੂ ਹੋਇਆ ਪੰਜਾਬ ਚੋਂ, ਉਹਨਾਂ ਨੇ ਉਹਦੀ ਝਪਟ ਮਾਰੀ, ਜਾਲ ਵਿਛਾਤਾ। ਤਿੰਨ ਮੀਟਿੰਗਾਂ ਹੋਈਆਂ ਮੰਤਰੀਆਂ ਦੀਆਂ, ਇਹ ਸਾਬਤ ਕਰਨ ਲਈ ਵੀ ਅੰਦੋਲਨ ਇਕੱਲਾ ਪੰਜਾਬ ਦਾ, ਵੀ ਦਿੱਲੀ ਆ ਕੇ ਫਿਰ ਇਹ ਕਹਿ ਦੇਣਗੇ ਆਲੇ ਦੁਆਲੇ ਵਾਲੇ ਮੁਲਕ ਦਾ ਅੰਦੋਲਨ ਆ, ਇਹ ਉਹ ਜਾਲ 'ਚ ਫਸ ਗਏ।
ਤੇ ਹੁਣ ਤੱਕ ਤੁਹਾਨੂੰ ਲੱਗਦਾ ਪੂਰਾ ਸਾਬਤ ਹੋ ਗਿਆ ਇਹ ਪੰਜਾਬ ਦੇ ਕਿਸਾਨਾਂ ਦਾ ਅੰਦੋਲਨ ਹੀ?
ਨਹੀਂ ਦੇਖੋ ਹਾਲੇ ਤੱਕ ਫਰਕ ਐ ਨਹੀਂ ਕਹਿੰਦਾ ਮੈਂ ਸਾਬਤ ਹੋ ਗਿਆ, ਪਰ ਮੁੱਖ ਤੌਰ ਤੇ ਲੜ ਪੰਜਾਬ ਹੀ ਰਿਹਾ। ਪਹਿਲਾਂ ਹਰਿਆਣਾ ਯੂਪੀ ਸੀ ਜਾਂ ਰਾਜਸਥਾਨ ਸੀ, ਹੁਣ ਉਸ ਰੂਪ 'ਚ ਨਹੀਂ।
ਮੈਂ ਕਿ ਆਈਸੋਲੇਟ ਕਰਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਨੂੰ।
ਦੇਖੋ ਕਾਫੀ ਹੱਦ ਤੱਕ ਇੱਕ ਪਰਸੈਪਸ਼ਨ ਬਣਾਤੀ, ਕਿਉਂਕਿ ਫਿਰ ਉਹਨਾਂ ਨੇ ਦਿੱਲੀ ਜਾਣ ਦੀ ਰਾਹ ਬੰਦ ਕਰਤੇ। ਜਦੋਂ ਤੁਹਾਡਾ ਮੋਰਚਾ ਫਸਦਾ ਜਾਂਦਾ, ਸਿਆਣਪ ਹੁੰਦੀ ਆ ਵੀ ਤੁਸੀਂ ਮੁੜ ਵਿਚਾਰ ਕਰੋ ਵੀ ਗੜਬੜ ਕਿੱਥੇ ਹੋ ਗਈ।
ਜਿਹੜੀ ਇਹ ਸੀ ਵੀ ਬਾਕੀ ਕਿਸਾਨ ਜਥੇਬੰਦੀਆਂ ਲੜਨ ਨੂੰ ਤਿਆਰ ਨਹੀਂ, ਅਸੀਂ ਲੜਨ ਨੂੰ ਤਿਆਰ ਆ, ਇਸ ਕਰਕੇ ਸਾਰਾ ਮੁਲਕ ਸਾਡੇ ਨਾਲ ਆਜੂ। ਬਾਕੀ ਜਥੇਬੰਦੀਆਂ ਵੀ ਲੜ ਰਹੀਆਂ ਨੇ ਤੁਹਾਡੇ ਸਾਹਮਣੇ ਆ।
ਪਰ ਆਪਾਂ ਦੇਖਿਆ ਪਿਛਲੇ ਅੰਦੋਲਨ ਦੇ ਵਿੱਚ ਵੀ ਇੱਕ ਗੱਲ ਸੀ ਵੀ ਜਦੋਂ ਤੱਕ ਤਿੰਨ ਕਾਨੂੰਨ ਰੱਦ ਨਹੀਂ ਹੁੰਦੇ ਅਸੀਂ ਵਾਪਸ ਨਹੀਂ ਜਾਣਾ। ਜਦੋਂ ਇਹ ਅੰਦੋਲਨ ਇਹਨਾਂ ਨੇ ਚਲਾਇਆ, ਇਹਨਾਂ ਨੇ ਕਿਹਾ ਜਦੋਂ ਤੱਕ ਐਮ ਐਸ ਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ ਅਸੀਂ ਅਸੀਂ ਇੱਥੋਂ ਮੁੜਨਾ ਨਹੀਂ ਜਿੱਥੇ ਬੈਠੇ ਹਾਂ ਨਾ। ਜਿਹੜਾ ਇਹ ਪੈਂਤੜਾ, ਇਹ ਪੈਂਤੜਾ ਸੰਘਰਸ਼ਾਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਵੀ ਇਹ ਹਰ ਵਾਰੀ ਇੱਦਾਂ ਹੋਣਾ ਚਾਹੀਦਾ, ਕਿਉਂਕਿ ਕਮਿਟਮੈਂਟ ਨੂੰ ਵੀ ਦਿਖਾਉਂਦਾ ਆਪਣੇ ਪ੍ਰਤੀ। ਦੂਜੀ ਇਹ ਹੁੰਦਾ ਵੀ ਹਾਲਾਤ ਕਈ ਵਾਰੀ ਚੇਂਜ ਵੀ ਹੁੰਦੇ ਨੇ, ਤੁਹਾਨੂੰ ਪਿੱਛੇ ਵੀ ਹਟਣਾ ਪੈਂਦਾ।
ਠੀਕ ਨਹੀਂ, ਗੱਲ ਤਾਂ ਪਹਿਲੇ ਇਹ ਆ ਕਿ ਤੁਹਾਡੇ ਕੋਲ ਖਰੜਾ ਹੈਗਾ ਵੀ ਸਾਰੀਆਂ ਜਿਣਸਾਂ ਤੇ ਮਤਲਬ M S P C plus two plus fifty percent ਸਾਰੇ ਮੁਲਕ 'ਚ ਲਾਗੂ ਕਿਵੇਂ ਹੋਊਗਾ, ਕਿਵੇਂ ਤੈਅ ਹੋਊਗਾ?
ਤਾਂ ਇਹ ਪੈਂਤੜੇ ਨੂੰ ਤੁਸੀਂ ਕਿੱਦਾਂ ਦੇਖਦੇ ਹੂੰ ਜੀ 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 ਹੂੰ ਇਹ ਉਹਦਾ ਸਰਕਾਰਾਂ ਦਾ ਕੰਮ ਹੈ ਨਾ।
ਨਹੀਂ ਨਹੀਂ ਨਹੀਂ, ਸਰਕਾਰਾਂ ਦਾ ਕੰਮ ਆ, ਸਰਕਾਰਾਂ ਕਹਿੰਦੀਆਂ ਹੋ ਨਹੀਂ ਸਕਦਾ।
ਹੂੰ
ਤੁਸੀਂ ਦੱਸੋਗੇ ਨਾ ਵੀ ਐਂ ਹੋ ਸਕਦਾ। ਜਿਵੇਂ ਹੁਣ ਤੱਕ ਇਹਨਾਂ ਨੇ ਇੱਕ ਗੱਲ ਲਿਆਂਦੀ ਵੀ ਜਿਹੜਾ ਤੁਸੀਂ ਕਹਿੰਦੇ ਹੋ ਇੰਨੇ ਹਜ਼ਾਰ ਕਰੋੜ ਰੁਪਈਆ ਖਰਚ ਆਊ, ਇੰਨਾ ਨਹੀਂ ਖਰਚ ਆਉਂਦਾ, ਇੰਨਾ ਆਉਂਦਾ।
ਜੀ
ਦਿੱਤਾ ਕੁਛ ਨਾ ਕੁਛ ਅੱਜ ਤੱਕ ਜਵਾਬ। ਕੀ ਸਾਰੇ ਮੁਲਕ 'ਚ ਇੱਕ ਐਮ ਐਸ ਪੀ ਹੋ ਸਕਦੀ ਹੈ? ਆਪਣੇ ਰਾਜੇਵਾਲ ਸਾਹਿਬ ਇੱਥੇ ਆਏ ਸੀ ਪ੍ਰੋਗਰਾਮ 'ਚ, ਮੈਂ ਉੱਥੇ ਵੀ ਕਿਹਾ ਸੀ ਵੀ ਕਿਸਾਨ ਆਗੂਆਂ ਨੂੰ ਆਪ ਸਪਸ਼ਟ ਹੋਣਾ ਚਾਹੀਦਾ ਪਹਿਲਾਂ।
ਤੇ ਤੁਹਾਨੂੰ ਲੱਗਦਾ ਵੀ dallewal ਉਹਨਾਂ ਦੀ ਧਿਰ ਜਿਹੜੀ ਉਹਦੇ ਕੋਲ ਕੋਈ ਸਪਸ਼ਟਤਾ ਨਹੀਂ ਇਸ ਬਾਰੇ?
ਨਹੀਂ ਸਪਸ਼ਟਤਾ ਕਿਸੇ ਗੱਲ ਬਾਰੇ ਵੀ ਸਪਸ਼ਟਤਾ ਨਹੀਂ।
ਹੂੰ
ਮੈਂ ਇਹ ਕਹਿਣਾ ਚਾਹੁੰਦਾ, ਅੱਜ ਤੁਸੀਂ dallewal ਦੀ ਸਪੀਚ ਸੁਣੋ, ਕਹਿੰਦੇ ਅਸੀਂ ਬੁੱਧੀਜੀਵੀਆਂ ਨੂੰ ਬੁਲਾਵਾਂਗੇ, ਖੇਤੀ ਮਾਹਰਾਂ ਨੂੰ ਬੁਲਾਵਾਂਗੇ, ਅਰਥ ਸ਼ਾਸਤਰੀਆਂ ਨੂੰ ਬੁਲਾਵਾਂਗੇ ਵੀ ਇਹਦੇ ਬਾਰੇ ਆਪਣਾ ਕੀ ਪੱਖ ਹੋਣਾ ਚਾਹੀਦਾ। ਅੱਜ ਤੁਸੀਂ ਫੇਰ ਕਹਿੰਦੇ ਹੋ ਵੀ ਜਿਹੜੀ ਮੀਟਿੰਗ ਹੋਣੀ ਹੈ ਚੌਦਾਂ ਵਾਲੀ, ਉਹਦੇ ਵਿੱਚ ਪੈਂਤੜੇਬਾਜ਼ੀ ਕੀ ਹੋਵੇ, ਸਾਡਾ ਪੱਖ ਕੀ ਹੋਵੇ, ਅਸੀਂ ਵਿਚਾਰ ਚਰਚਾ ਕਰਕੇ ਤੈਅ ਕਰਾਂਗੇ।
ਹੂੰ
ਦੂਜੀ ਵੱਡੀ ਗੱਲ, ਪਹਿਲਾਂ ਵੀ ਆਪਾਂ ਕਈ ਵਾਰੀ ਗੱਲ ਕੀਤੀ ਆ, ਹਰ ਥਾਂ ਤੇ ਲਾਗਤ ਕੀਮਤ ਅੱਡ ਅੱਡ ਆ।
ਹੂੰ ਹੂੰ
ਝੋਨਾ ਕਿਤੇ ਤਿੰਨ ਹਜ਼ਾਰ ਰੁਪਏ ਖਰਚ ਕੇ ਕੁਇੰਟਲ ਪੈਦਾ ਹੁੰਦਾ, ਕਿਤੇ ਗਿਆਰਾਂ ਸੌ ਰੁਪਏ ਨਾਲ ਪੈਦਾ ਹੁੰਦਾ।
ਹੂੰ
ਇਸੇ ਤਰ੍ਹਾਂ ਕਪਾਹ, ਇਸੇ ਤਰ੍ਹਾਂ ਗੰਨਾ, ਕਿਉਂਕਿ
ਇੱਕੋ ਫਾਰਮੂਲਾ ਨਹੀਂ ਲੱਗ ਸਕਦਾ।
ਕਿਉਂਕਿ ਧਰਤੀ ਦੀ ਪੈਦਾਵਾਰੀ ਸ਼ਕਤੀ ਅੱਡ ਅੱਡ ਆ, ਧਰਤੀ ਦੀਆਂ ਕਿਸਮਾਂ ਅੱਡ ਅੱਡ ਨੇ, ਉੱਥੇ ਫਸਲਾਂ ਨੇ ਜਿਹੜੀਆਂ ਵੱਖੋ ਵੱਖਰੀਆਂ ਨੇ, ਵਾਤਾਵਰਨ ਅੱਡ ਅੱਡ ਆ, ਸਿੰਚਾਈ ਦੀਆਂ ਸਹੂਲਤਾਂ ਅੱਡ ਅੱਡ ਨੇ, ਅਰਥਚਾਰਾ ਵੱਖੋ ਵੱਖਰੀ ਤਰ੍ਹਾਂ ਦਾ।
ਹੂੰ ਹੂੰ ਜੀ
ਹੁਣ ਜਦੋਂ ਤੁਸੀਂ ਸਾਰੇ ਮੁਲਕ ਦੀ ਔਸਤ ਕੱਢਦੇ ਹੋ, ਔਸਤ ਕੱਢ ਕੇ ਜਿਹੜੇ ਵਿਕਸਿਤ ਖਿੱਤੇ ਨੇ ਜਿੱਥੇ ਬਹੁਤ ਕੋਸਟ ਆਫ ਪ੍ਰੋਡਕਸ਼ਨ ਆ, ਉੱਥੇ ਐਮ ਐਸ ਪੀ ਲਾਗੂ ਕਰਦੇ ਹੋ। ਉਹ ਕਹਿੰਦੇ ਅਸੀਂ ਇਹਦੇ ਨਾਲ ਵੀ ਮਰਦੇ ਹਾਂ। ਬਾਕੀ ਮੁਲਕ ਕਹਿੰਦਾ ਇਹ ਕਿਹੜੀ ਚਿੜੀ ਦਾ ਨਾਂ ਐਮ ਐਸ ਪੀ, ਅਸੀਂ ਤਾਂ ਕਦੇ ਦੇਖੀ ਨਹੀਂ।
ਜੀ ਸਹੀ ਸਹੀ ਹੂੰ
ਉੱਥੇ ਉਹਨਾਂ ਦੀ ਲੁੱਟੀ ਜਾ। ਹੋਰ ਫਿਰ ਬਿਹਾਰ ਚੋਂ ਕਿਵੇਂ ਝੋਨਾ ਇੱਧਰ ਆਉਂਦਾ, ਗੰਨਾ ਕਿਵੇਂ ਆਉਂਦਾ, ਜਾਂ ਹੋਰ ਸਾਰਾ ਕਿਵੇਂ ਆਉਂਦਾ, ਇਹੀ ਗੱਲ ਆ ਨਾ।
ਤੁਸੀਂ ਕੀ ਸਮਝਦੇ ਹੋ ਮਤਲਬ ਕਿ ਜਿਹੜਾ dallewal ਉਹਨਾਂ ਦਾ ਮਰਨ ਵਰਤ ਹੈ, ਮਰਨ ਵਰਤ ਉਹਨਾਂ ਨੇ ਪਹਿਲਾਂ ਵੀ ਰੱਖੇ ਨੇ, ਪਰ ਜੇ ਆਪਾਂ ਪੱਚੀ ਸਤੰਬਰ ਪੱਚੀ ਨਵੰਬਰ ਵਾਲੇ ਨੂੰ ਹੁਣ ਤੱਕ ਦਾ ਦੇਖੀਏ, ਉਹਨੂੰ ਜੋ ਰਿਸਪੌਂਸ ਮਿਲਿਆ, ਜਿੱਦਾਂ ਦਾ ਵੀ ਰਿਸਪੌਂਸ, ਅਸੀਂ ਉੱਥੇ ਗਏ ਸੀ ਚਾਰ ਜਨਵਰੀ ਨੂੰ ਜਿਹੜੀ ਉਹ ਮਹਾਪੰਚਾਇਤ ਸੱਦੀ ਸੀ, ਉੱਥੇ ਵੀ ਅਸੀਂ ਦੇਖਿਆ ਲੋਕ ਉੱਥੇ ਆਏ ਉਹਨਾਂ ਦੀ ਕਾਲ 'ਤੇ। ਤਾਂ ਇਹ ਜਿਹੜਾ ਇਹ ਮਤਲਬ ਕਿ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਚੀਜ਼ ਹੈ, ਮਤਲਬ ਕਿ ਪਹਿਲਾਂ ਉਹ ਕਾਫੀ ਦੇਰ ਤੋਂ ਰਿਪਰੈਸ਼ਨ ਹੋਈ ਆ, ਅਸੀਂ ਉੱਥੇ ਬੈਠੇ ਸੀ, ਪਰ ਜਦੋਂ ਮਰਨ ਵਰਤ ਵਾਲਾ ਸਿਚੁਏਸ਼ਨ ਆਈ ਇੱਕ ਵਾਰੀ ਹਿਲਜੁਲ ਹੋਈ ਹੈ, ਭਾਵੇਂ ਉਹ for all good or bad reasons. ਅਤੇ ਤੁਸੀਂ ਉਹ ਉਹਨਾਂ ਦੇ ਮਰਨ ਵਰਤ ਦਾ ਜਿਹੜਾ ਪੈਂਤੜਾ ਉਹਨੇ ਇਸ ਸਾਰੇ ਸੰਘਰਸ਼ ਨੂੰ ਤੁਹਾਨੂੰ ਲੱਗਦਾ ਕਿ ਇੱਕ ਨਵੀਂ ਜਾਨ ਫੂਕੀ ਹੈ ਉਹਦੇ?
ਇੱਕ ਮਿੰਟ ਮੈਂ ਪਹਿਲਾਂ ਲੈ ਲਾਂ।
ਹੂੰ
ਜਦੋਂ ਇਹਨਾਂ ਨੂੰ ਪਤਾ ਸੀ ਉਹਨਾਂ ਮੰਗਾਂ ਖਾਤਰ ਉਹ ਮੁਲਤਵੀ ਕੀਤੇ ਹੋਏ ਸੰਘਰਸ਼ ਨੂੰ ਉਹੀ ਚਲਾ ਸਕਦੇ ਨੇ, ਇਹ ਵੱਖਰੀ ਹੋਈ ਨੰਬਰ ਇੱਕ। ਫਿਰ ਇਹਨਾਂ ਨੇ ਪੈਂਤੜਾ ਇਖਤਿਆਰ ਕੀਤਾ ਵੀ ਲੋਕ ਆ ਜਾਣਗੇ ਸਾਡੇ ਨਾਲ, ਲੀਡਰ ਖੜੇ ਰਹਿ ਜਾਣਗੇ, ਬੋਲਦੇ ਰਹੇ ਨੇ।
ਜੀ।
ਜਦੋਂ ਆਈਸੋਲੇਸ਼ਨ ਚ ਆ ਗਏ, ਉਹਨਾਂ ਨੇ ਜਾਮ ਕਰਤਾ ਵੀ ਅਸੀਂ ਲੰਘਣ ਨਹੀਂ ਦੇਣਾ। ਫਿਰ ਇਹਨਾਂ ਨੇ ਜਜ਼ਬਾਤੀ ਪੈਂਤੜਾ ਅਪਣਾਇਆ, ਇੱਕ ਪਾਸੇ ਮਰਜ਼ੀ ਵੜਿਆਂ ਦਾ ਜਥਾ ਸ਼ੁਰੂ ਕਰ ਲਿਆ। ਇਹ ਮੰਨ ਲਿਆ ਵੀ ਅਸੀਂ ਬਿਨਾਂ ਟਰੈਕਟਰਾਂ ਤੋਂ ਜਾਵਾਂਗੇ। ਅੰਦੋਲਨ ਕਿਸਾਨ ਅੰਦੋਲਨ ਨੇ ਮੰਨਦੇ ਨਹੀਂ ਸੀ ਕਦੇ। ਉਹ ਕਹਿੰਦੇ ਟਰੈਕਟਰ ਹੀ ਸਾਡੀ ਟਰਾਂਸਪੋਰਟ ਆ, ਇਹ ਤੇ ਤਾਂ ਰੋਡ ਟੈਕਸ ਵੀ ਨਹੀਂ ਲੱਗਦਾ, ਪੰਜਾਬ 'ਚ ਤਾਂ ਲੱਗਦਾ ਨਹੀਂ, ਹੋਰ ਬਾਹਰ ਦਾ ਮੈਨੂੰ ਬਾਹਲਾ ਪਤਾ ਨਹੀਂ। ਤੇ ਇਹੀ ਸਾਡਾ ਰਸੋਈ ਘਰ ਆ, ਇਹੀ ਸਾਡਾ ਘਰ ਆ। ਤੁਸੀਂ ਕਹਿੰਦੇ ਹੋ ਟਰੈਕਟਰ ਟੈਂਕ ਬਣਾ ਲਏ, ਦਿਖਾਓ ਜੀ ਕਿੱਥੇ ਟਰੈਕਟਰ ਨੇ ਕੀ ਨੁਕਸਾਨ ਕੀਤਾ। ਇਹਨਾਂ ਨੇ ਉਹ ਵੀ ਮੰਨ ਲਿਆ ਵੀ ਪੈਦਲ ਜਾਵਾਂਗੇ। ਫਿਰ ਮਰਜੀਵੜੇ ਨਾਂ ਦਿੱਤਾ, ਜਾਣੀ ਜਿਉਂ ਨਖੇੜਾ ਹੋਇਆ ਹੋਰ ਵੱਡੀ ਵੜਕ ਮਰਜੀਵੜੇ ਜਥੇ ਦਾ ਫਿਰ ਕੀ ਬਣਿਆ ਹੁਣ ਤੱਕ। ਦੂਜੇ ਪਾਸੇ dallewal ਸਾਹਿਬ ਨੇ ਮਰਨ ਵਰਤ ਰੱਖ ਲਿਆ। ਮੰਗ ਨਹੀਂ ਇਹ ਹੈ ਗਲਤ, ਇਹ ਮੰਗ ਵੱਡੀ ਆ।
ਜੀ।
ਇਸੇ ਦੌਰਾਨ ਇੱਕ ਨਵਾਂ ਆ ਗਿਆ ਖੇਤੀ ਦੀ ਮੰਡੀਕਰਨ ਦੀ ਨੀਤੀ ਦਾ ਖਰੜਾ, ਇਸੇ ਦੌਰਾਨ ਆ ਗਿਆ।
ਹਾਂ, ਖਰੜਾ ਜਿਹੜਾ ਆਇਆ, ਹਾਂਜੀ ਬਿਲਕੁਲ ਠੀਕ
ਉਹ ਉਹ ਆ ਗਿਆ ਜਿਹੜੇ ਤਿੰਨੇ ਖੇਤੀ ਬਿੱਲ ਰੱਦ ਕਰਾ ਕੇ ਤੁਸੀਂ ਹਾਸਲ ਕੀਤਾ ਸੀ, ਉਹਨਾਂ ਨੂੰ ਖੋਹਣ ਵਾਲਾ ਆ ਗਿਆ।
ਜੀ।
ਹੁਣ ਜਿਹੜਾ ਦੂਜਾ ਸੰਯੁਕਤ ਕਿਸਾਨ ਮੋਰਚਾ, ਉਹ ਤਾਂ ਉਹਨੂੰ ਪਹਿਲ ਦੇ ਰਿਹਾ ਵੀ ਉਹ ਵੱਡਾ ਹੈਗਾ।
ਹੂੰ ਬਿਲਕੁਲ।
ਦੂਜਾ ਇਹ ਇਹ ਆ ਜਿਹੜੇ ਇਹ ਉਹਨੂੰ ਛੋਹਣ ਨੂੰ ਵੀ ਤਿਆਰ ਨਹੀਂ। ਫਿਰ ਇਹਨਾਂ ਨੇ ਫੋਕਸ ਇਹ ਕਰਤਾ, dallewal ਦੀ ਸਿਹਤ ਕਿਵੇਂ ਆ, ਪਹਿਲਾਂ ਤਾਂ ਇਹਦੇ ਬਾਰੇ ਕਦੇ ਸਪਸ਼ਟ ਨਹੀਂ ਹੋਇਆ, ਕਦੇ ਸਰਕਾਰੀ ਰਿਪੋਰਟਾਂ ਨਹੀਂ ਸਾਹਮਣੇ ਆਈਆਂ। ਸੁਪਰੀਮ ਕੋਰਟ 'ਚ ਸਰਕਾਰੀ ਡਾਕਟਰਾਂ ਨੇ ਰਿਪੋਰਟ ਪੇਸ਼ ਕਰਤੀ, dallewal ਸਾਹਿਬ ਦੀ ਸਿਹਤ 'ਚ ਸੁਧਾਰ ਹੋ ਰਿਹਾ। ਰੌਲਾ ਪੈ ਗਿਆ ਫਿਰ ਇਸ ਗੱਲ ਤੇ ਵੀ ਇਹ ਕੀ ਇੰਨੇ ਦਿਨਾਂ ਬਾਅਦ ਰਿਪੋਰਟਾਂ ਕੀ ਆ ਰਹੀਆਂ ਨੇ। ਮਤਲਬ ਰਿਪੋਰਟਾਂ ਜਨਤਕ ਨਹੀਂ ਹੋਈਆਂ ਹਾਲੇ ਤੱਕ, ਹੋਈਆਂ ਨੇ ਰਿਪੋਰਟਾਂ ਸਰਕਾਰੀ ਤੇਰੇ ਕੋਲੇ ਵੀ ਹੋਊ, ਇਹਨਾਂ ਕੋਲੇ ਵੀ ਹੋਣਗੀਆਂ।
ਜੀ ਜੀ।
ਇਹ ਹਾਲਤ ਦੇ ਵਿੱਚ ਉਦੋਂ ਫੇਰ ਹਮਦਰਦੀ ਬਹੁਤ ਪੈਦਾ ਹੋਈ dallewal ਪ੍ਰਤੀ। ਉਹ ਹਮਦਰਦੀ ਵਾਲੀ ਗੱਲ ਨੂੰ ਕਰਨ ਖਾਤਰ ਉਹਨਾਂ ਨੇ ਮੋਗੇ ਰੱਖੀ ਨੌ ਨੂੰ। ਪਹਿਲਾਂ ਤਾਂ ਉਹਨਾਂ ਨੇ ਚਾਰ ਨੂੰ ਟੋਹਾਣੇ ਰੱਖੀ, ਇਹਨਾਂ ਨੇ ਉਹਦੇ ਮੁਕਾਬਲੇ ਟੋਹਾਣੇ ਰੱਖੀ, ਉਹੀ ਜਜ਼ਬਾਤੀ ਪੱਤਾ ਵਰਤਿਆ। dallewal ਸਾਹਿਬ ਤੁਹਾਡਾ ਦਰਸ਼ਨ ਕਰਨਾ ਚਾਹੁੰਦੇ ਨੇ ਵੀ ਪਤਾ ਨਹੀਂ ਅੱਜ ਨੇ ਇਹ, ਪਤਾ ਨਹੀਂ ਕੱਲ ਨੇ।
ਹੂੰ
ਉਹਨੂੰ ਹੰਗਾਰਾ ਮਿਲਿਆ ਲੋਕਾਂ ਦਾ। ਫਿਰ ਉਹਨਾਂ ਨੇ ਪੰਦਰਾਂ ਨੂੰ ਮੀਟਿੰਗ ਕੀਤੀ, ਇਹ ਕਹਿੰਦੇ ਨਹੀਂ ਜਲਦੀ ਕਰੋ ਤੇਰਾਂ ਨੂੰ, ਤੇਰਾਂ ਨੂੰ ਕਰਕੇ ਮੁੜ ਕੇ ਅਠਾਰਾਂ ਦੀ ਮਿਥਲੀ। ਉਧਰ ਅਠਾਰਾਂ ਨੂੰ ਮੀਟਿੰਗ ਕੀਤੀ, ਇਹਨਾਂ ਦੀ ਉਧਰ ਮੀਟਿੰਗ ਹੋ ਰਹੀ ਆ, ਇੱਧਰ ਕੇਂਦਰੀ ਟੀਮ ਆ ਰਹੀ ਆ। ਉਧਰ ਉਹ ਜਿਹੜਾ ਮੰਡੀਕਰਨ ਦਾ ਮਸਲਾ, ਉਹ ਉਹਨੂੰ ਕਹਿੰਦੇ ਨੇ ਵੀ ਦੱਸੋ ਤੁਸੀਂ ਕੀ ਤਰਜੀਹ ਦਿਓਗੇ। ਉਦੋਂ ਕਹਿੰਦੇ ਸੀ ਸੋਚਾਂਗੇ, ਹੁਣ ਇਹ ਰੱਦੇ ਕਰ ਰਹੇ ਨੇ। ਹੁਣ ਅਸਲ ਦੇ ਵਿੱਚ ਮਾਰਕੇਬਾਜ਼ੀ ਤੋਂ ਹੁਣ ਇਹ ਮੌਕਾ ਪ੍ਰਸਤ ਪੈਂਤੜੇ ਇਖਤਿਆਰ ਕਰ ਰਹੇ ਨੇ। ਦੇਖੋ ਚਿੱਠੀ ਕੀ ਆ।
ਹੂੰ ਨਹੀਂ, ਮੈਂ ਇਹੀ ਪੁੱਛਣਾ ਚਾਹੁੰਦਾ ਸੀ ਵੀ ਜਿਹੜਾ ਹੁਣ ਇਹ ਮਰਨ ਵਰਤ ਦਾ ਇੱਕ ਫਾਰਮ ਆਫ ਪ੍ਰੋਟੈਸਟ ਆ, ਇਹ ਹੈ ਨਾ ਬਹੁਤ ਸਾਰਾ ਗਾਂਧੀ ਨੇ ਵੀ ਯੂਜ਼ ਕੀਤਾ ਜਦੋਂ ਨੈਸ਼ਨਲ ਮੂਵਮੈਂਟ ਚੱਲਦੀ ਸੀ, ਅਤੇ ਆਪਾਂ ਦੇਖਿਆ ਸੂਰਜ ਸਿੰਘ ਖਾਲਸੇ ਉਹਨਾਂ ਦੇ ਹਵਾਲੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਪੰਜਾਬ ਦੇ ਸੰਦਰਭ 'ਚ ਹੋਇਆ, ਅਤੇ ਹੈ ਨਾ, ਗੁਰਬਖਸ਼ ਸਿੰਘ ਉਹਨਾਂ ਨੇ ਵੀ ਕੀਤਾ, ਸੂਰਜ ਸਿੰਘ ਖਾਲਸਾ ਨੇ ਵੀ ਕੀਤਾ, ਹੁਣ ਇਹ ਕਰ ਰਹੇ ਨੇ।
ਗੁਰਬਖਸ਼ ਸਿੰਘ ਨੇ ਵੀ ਕੀਤਾ।
ਤੁਸੀਂ ਇਹਨੂੰ ਪੰਜਾਬ ਦੀ ਰਿਵਾਇਤ ਦੇ ਹਿਸਾਬ ਨਾਲ ਜਾਂ ਕਿਸਾਨ ਅੰਦੋਲਨ ਦੀ ਰਿਵਾਇਤ ਦੇ ਹਿਸਾਬ ਨਾਲ ਇਸ ਪੈਂਤੜੇ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜਦੋਂ ਬੋਲੀ ਦੇ ਆਧਾਰ ਤੇ ਸੂਬੇ ਬਣਾਉਣੇ ਸੀ ਨਾ ਜੀ, ਉਹ ਆਂਧਰਾ ਪ੍ਰਦੇਸ਼ ਦੇ ਇੱਕ ਬੰਦੇ ਨੇ ਮਰਨ ਵਰਤ ਰੱਖਿਆ ਸੀ, ਉਹਦੀ ਡੈਥ ਹੋ ਗਈ ਸੀ, ਉੱਥੇ ਭੁਚਾਲ ਉੱਠ ਖੜਿਆ ਸੀ, ਬਹੁਤ ਵੱਡਾ ਅੰਦੋਲਨ।
ਜੀ ਜੀ ਜੀ, ਬਿਲਕੁਲ ਠੀਕ।
ਕਿਉਂਕਿ ਹਰ ਇੱਕ ਖਿੱਤੇ ਦੇ ਲੋਕਾਂ ਦੀ ਮਾਨਸਿਕਤਾ ਅੱਡ ਅੱਡ ਆ, ਕਦਰਾਂ ਕੀਮਤਾਂ ਅੱਡ ਅੱਡ ਨੇ, ਇਤਿਹਾਸ ਅੱਡ ਅੱਡ ਆ, ਰਵਾਇਤਾਂ ਅੱਡ ਅੱਡ ਨੇ। ਇਸੇ ਕਰਕੇ ਆਪਾਂ ਕਹਿੰਦੇ ਆ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾ, ਜਦ ਇਤਿਹਾਸਕ ਜੋ ਗੱਲਾਂ ਕਰਦੇ ਨੇ।
ਹੂੰ
ਪੰਜਾਬ ਦੇ ਵਿੱਚ ਮਰਨ ਵਰਤ ਦੀ ਸਿਆਸਤ ਕਦੇ ਕਾਮਯਾਬ ਨਹੀਂ ਹੋਈ।
ਹੂੰ
ਮਾਸਟਰ ਤਾਰਾ ਸਿੰਘ ਨੇ ਰੱਖਿਆ, ਫੇਲ ਹੋਇਆ। ਫਤਿਹ ਸਿੰਘ ਨੇ ਰੱਖਿਆ, ਫੇਲ ਹੋਇਆ। ਦਰਸ਼ਨ ਸਿੰਘ ਫੇਰੂਮਾਨ ਨੇ ਕਿਸੇ ਮੰਗ ਖਾਤਰ ਮਰਨ ਵਰਤ ਨਹੀਂ ਰੱਖਿਆ।
ਨਹੀਂ, ਪੰਜਾਬੀ ਬੋਲਦੇ ਇਲਾਕੇ
ਬਿਲਕੁਲ ਉਹਦੀ ਕੋਈ ਮੰਗ ਨਹੀਂ ਸੀ। ਉਹਦੀ ਇਕੱਲੀ ਇੱਕ ਗੱਲ ਸੀ ਵੀ ਤੁਸੀਂ ਅਰਦਾਸ ਦੀ ਪਵਿੱਤਰਤਾ ਭੰਗ ਕੀਤੀ ਹੈ।
ਹੂੰ ਹੂੰ
ਜਿਵੇਂ ਮਰਜੀਵੜੇ ਵਾਲਾ ਸੰਕਲਪ ਇਹਨਾਂ ਨੇ ਭੰਗ ਕਰਤਾ ਨਾ, ਵੀ ਆਹ ਹੁੰਦਾ ਨੇ ਮਰਜੀਵੜੇ, ਵੀ ਤੁਸੀਂ ਅਰਦਾਸ ਕਰਕੇ ਬਿਨਾਂ ਉਹ ਨਿਸ਼ਾਨਾ ਪ੍ਰਾਪਤ ਕੀਤੇ ਤੁਸੀਂ ਭੱਜੇ ਹੋ, ਇਹਦੇ ਖਾਤਰ ਉਹਨੇ ਸ਼ਹਾਦਤ ਦਿੱਤੀ ਆ। ਉਦੋਂ ਵੀ ਕੋਈ ਪੰਜਾਬ 'ਚ ਬਾਹਲੀ ਹਲਚਲ ਨਹੀਂ ਹੋਈ। ਅੱਜ ਵੀ ਉਹ ਸ਼ਹਾਦਤ ਨੂੰ ਕਿੰਨਾ ਕੁ ਯਾਦ ਕੀਤਾ ਜਾਂਦਾ ਤੁਸੀਂ ਦੇਖ ਲਓ। dallewal ਦੇ ਮਰਨ ਵਰਤ ਬਾਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸਰਕਾਰ ਨੂੰ ਨੋਟਿਸ ਲੈਣਾ ਚਾਹੀਦਾ, ਜਾਇਜ਼ ਮੰਗਾਂ ਨੇ ਮੰਨਣੀਆਂ ਚਾਹੀਦੀਆਂ ਨੇ, ਗੱਲਬਾਤ ਕਰਨੀ ਚਾਹੀਦੀ ਆ। ਪਰ ਸਿੱਖ ਸਿਧਾਂਤਾਂ 'ਚ ਇਤਿਹਾਸ ਦੇ ਵਿੱਚ ਮਰਨ ਵਰਤ ਦੀ ਪਰੰਪਰਾ ਹੈ ਨਹੀਂ। ਆਤਮਦਾਹ ਕਹਿ ਲਓ, ਖੁਦਕੁਸ਼ੀ ਕਹਿ ਲਓ ਤੁਸੀਂ, ਵੀ ਇਹ ਹੈ ਨਹੀਂ। ਆਮ ਤੌਰ ਤੇ ਕਿਹਾ ਜਾਂਦਾ ਰੱਖਦੇ ਰਿਹਾ ਜੇਲ੍ਹਾਂ 'ਚ ਮਰਨ ਵਰਤ, ਜਦੋਂ ਤੁਹਾਨੂੰ ਕੱਲਿਆਂ ਨੂੰ ਬੰਦ ਕਰ ਦੇਣ, ਕੱਲੇ ਤਾਂ ਤੁਸੀਂ ਇਹੀ ਫਾਰਮ ਅਪਣਾ ਸਕਦੇ ਹੋ। ਉਹ ਮੰਗਾਂ ਵੀ ਮਨਾਉਂਦੇ ਰਹੇ ਨੇ ਤੇ ਹੋ ਸਕਦਾ ਕਿਸੇ ਦੀ ਜੇਲ੍ਹ 'ਚ ਡੈਥ ਵੀ ਹੋਈ ਹੋਵੇ, ਮੇਰੇ ਇਸ ਤਰ੍ਹਾਂ ਪੂਰੀ ਤਰ੍ਹਾਂ ਯਾਦ ਨਹੀਂ।
ਜੀ ਜੀ ਜੀ
ਇਸ ਕਰਕੇ ਮਰਨ ਵਰਤ ਦੇ ਕਨਸੈਪਟ ਨੂੰ, ਅਮਲ ਨੂੰ ਬੜਾ ਹੁੰਗਾਰਾ ਨਹੀਂ। ਜਿਹੜਾ ਹੁੰਗਾਰਾ ਮਿਲਿਆ ਉਹ ਇਸ ਕਰਕੇ ਮਿਲਿਆ ਵੀ ਮਰਨਾ ਨਹੀਂ ਚਾਹੀਦਾ ਡੱਲੇ ਵਾਲਾ। ਸਮਝਣ ਦੀ ਗੱਲ ਆ, ਇੱਕ ਆ ਮਰਨ ਤੋਂ ਬਾਅਦ ਦਾ ਹੁੰਗਾਰਾ, ਇੱਕ ਇਹ ਵੀ ਜੇ ਬਚਦਾ ਯਾਰ ਆਪਾਂ ਬਚਾ ਲਓ,
ਬਚਾ ਲਓ। ਤਾਂ ਉਹਨਾਂ ਨੂੰ ਬਚਾਉਣ ਲਈ ਸੀਗਾ ਹਨਾ ਸਾਰਾ ਪਰ ਆਪਾਂ ਇਹ ਵੀ ਦੇਖਿਆ ਨਾ, ਪੰਜਾਬ ਦੀ ਮਾਨਸਿਕਤਾ ਦੇ ਵਿੱਚ ਜਾਂ ਤਾਂ ਫਿਰ ਸ਼ਹੀਦ ਹੈ ਤੇ ਜਾਂ ਫਿਰ ਭਗੌੜਾ, ਠੀਕ ਹੈ।
ਇਸ ਨਾ।
ਹੁਣ ਇਹਦੇ ਵਿੱਚ ਜੋ ਇਹਨਾਂ ਨੇ ਮੈਡੀਕਲ ਸਹਾਇਤਾ ਲਈ ਹੈ, ਤੁਸੀਂ ਕੀ ਸਮਝਦੇ ਹੋ? ਸੂਰਤ ਸਿੰਘ ਖਾਲਸਾ ਦਾ ਹਵਾਲਾ ਸਾਡੇ ਸਾਹਮਣੇ ਹੈ, ਤੇ ਇਹਨਾਂ ਦੀ ਜਿਹੜੀ ਮੈਡੀਕਲ ਜਿਹੜੀ ਸਹਾਇਤਾ ਇਹਨਾਂ ਨੇ ਉਹ ਕੀਤਾ, ਉਹਨੂੰ ਲੋਕ ਦਾ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ?
ਇਹ ਤੋਂ ਪਹਿਲਾਂ ਇੱਕ ਗੱਲ ਕਰੋ, ਮੈਡੀਕਲ ਸਹਾਇਤਾ ਕੀ ਕਹਿ ਕੇ ਲਈ ਹੈ?
ਹੂੰ ਹੂੰ
ਜਦੋਂ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਦਲੀਲ ਦਿੱਤੀ ਸੀ, ਕਿਉਂਕਿ ਸੁਪਰੀਮ ਕੋਰਟ ਦਾ ਇਹ ਸੀ ਮੈਡੀਕਲ ਸਹਾਇਤਾ ਦਿਓ, ਚੱਕ ਕੇ ਲੈ ਕੇ ਜਾਓ, ਹਸਪਤਾਲ 'ਚ ਭਰਤੀ ਕਰਾਓ, ਉਹਨਾਂ ਨੇ ਘੇਰਾਬੰਦੀ ਕਰ ਲਈ।
ਜੀ, ਹੂੰ
ਉਦੋਂ dallewal ਨੇ ਕਿਹਾ ਸੀ ਮੈਂ ਮਰਨ ਵਰਤ ਮੀਟਿੰਗ ਖਾਤਰ ਨਹੀਂ ਰੱਖਿਆ, ਮੰਗਾਂ ਮਨਾਉਣ ਖਾਤਰ ਰੱਖਿਆ। ਹੁਣ ਚਿੱਠੀ ਆਈ ਹੈ ਨਾ ਜੀ, ਚਿੱਠੀ 'ਚ ਕੀ ਆ, ਸਾਰੇ ਸੰਘਰਸ਼ ਦਾ ਗੇੜਾ ਕਢਾ ਕੇ ਮੁੜ ਕੇ ਇਹਨੂੰ ਜਿੱਥੋਂ ਸ਼ੁਰੂ ਹੋਇਆ ਸੀ ਉੱਥੇ ਖੜਾਤਾ। ਮੀਟਿੰਗ ਹੋਵੇਗੀ ਪਹਿਲੀਆਂ ਹੋਈਆਂ ਮੀਟਿੰਗਾਂ ਦੀ ਲਗਾਤਾਰਤਾ ਵਿੱਚ।
ਜੀ।
ਲਾਸਟ ਮੀਟਿੰਗ ਕੀ ਆ, ਉਹਨਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਸੀ ਪੰਜ ਹੋਰ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਆਹ ਤਰੀਕੇ ਨਾਲ ਦੇਵਾਂਗੇ, ਤੇ ਇਹ ਕਹਿੰਦੇ ਸੀ ਅਸੀਂ ਇਹਨਾਂ ਨੂੰ ਵਿਚਾਰਾਂਗੇ। ਬਾਹਰ ਆ ਕੇ ਇਹੀ ਕਿਹਾ ਤੁਸੀਂ ਉੱਥੇ ਸੀ ਵੀ ਅਸੀਂ ਇਹਨੂੰ ਵਿਚਾਰਾਂਗੇ। ਪਿਊਸ਼ ਗੋਇਲ ਨੇ ਉਹਨੂੰ ਸਪਸ਼ਟ ਕਰਤਾ ਵੀ ਇਹ ਕੀ ਹੋਊਗਾ। ਦੂਜੀਆਂ ਜਥੇਬੰਦੀਆਂ ਵੱਲੋਂ ਵੱਡਾ ਅਟੈਕ ਆ ਗਿਆ ਵੀ ਇਹ ਤਾਂ ਜਿਹੜੀ ਰੱਦ ਕਰਕੇ ਆਏ ਸੀ ਠੇਕਾ ਖੇਤੀ ਵਾਲਾ ਕਾਨੂੰਨ, ਇਹ ਤਾਂ ਤੁਸੀਂ ਇਹ ਮੰਨ ਲਿਆ। ਇਹਨਾਂ ਨੇ ਗੱਲਬਾਤ ਤੋੜਤੀ ਤੇ ਮੋਰਚਾ ਲਾ ਲਿਆ। ਹੁਣ ਉਹਨਾਂ ਨੇ ਕਹਿਤਾ ਉਸੇ ਟੇਬਲ ਤੇ ਆਓ ਤੇ ਗਾਹਾਂ ਚੰਡੀਗੜ੍ਹ ਆਓ।
ਹੂੰ
ਚੱਕਰ ਪੂਰਾ ਹੋ ਗਿਆ ਨਾ ਜੀ, ਤੇ ਕੀ ਫਿਰ ਇਹਦੇ ਸਾਰੇ ਦੀ ਪ੍ਰਾਪਤੀ ਕੀ ਹੋਈ?
ਚੱਕਰ ਪੂਰਾ ਹੋ ਗਿਆ। ਹੂੰ।
ਦੂਜਾ, ਜਿੰਨਾ ਮੈਂ ਡਾਕਟਰਾਂ ਦੀ ਗੱਲ ਸੁਣੀ ਆ, ਠੀਕ ਆ, ਸਵੈਮਾਨ ਸਿੰਘ ਹੋਰ ਤਰ੍ਹਾਂ ਬੋਲਦਾ, ਉਹ ਤਾਂ ਕਹਿੰਦਾ ਬਚ ਹੀ ਨਹੀਂ ਸਕਦਾ ਦਵਾਈਆਂ ਦੇ ਆਸਰੇ dallewal. S S P Patiala press conference ਕਰ ਰਿਹਾ, ਉਹ ਕਹਿੰਦਾ ਜੋ ਸਾਡੇ ਡਾਕਟਰ ਟ੍ਰੀਟਮੈਂਟ ਦੇ ਰਹੇ ਨੇ, ਇਕੱਲਾ ਗਲੂਕੋਜ਼ ਨਹੀਂ ਦੇ ਰਹੇ, ਨਾੜੀਆਂ ਰਾਹੀਂ ਵੀ ਦੇ ਰਹੇ ਨੇ, ਉਹਦੇ ਰਾਹੀਂ dallewal ਦੀ ਸਿਹਤ ਜਦੋਂ ਮਰਨ ਵਰਤ ਤੋਂ ਪਹਿਲਾਂ ਜੋ ਹਾਲਤ ਸੀ, ਚੌਦਾਂ ਫਰਵਰੀ ਤੋਂ ਪਹਿਲਾਂ, ਅਸੀਂ ਪੂਰੀ ਆਸ ਕਰਦੇ ਹਾਂ ਕਿ ਇਹ ਉੱਥੇ ਪਹੁੰਚ ਜਾਣਗੇ। ਇਹਦਾ ਮਤਲਬ ਮਰਨ ਛੱਡੋ, ਵਰਤ ਵੀ ਅਸਲ 'ਚ ਟੁੱਟ ਗਿਆ। ਦੂਜੀ ਗੱਲ, ਸ਼ੰਭੂ ਮੋਰਚੇ ਨੇ ਖਨੌਰੀ ਦਾ ਵਰਤਾਂਤ ਰੱਦ ਕਰਤਾ।
ਹੂੰ।
ਦਲ ਪੰਧੇਰ ਕਹਿੰਦਾ ਜਿਹੜੇ ਕਾਰਨ ਕਰਕੇ ਮੀਟਿੰਗ ਲੇਟ ਰੱਖੀ ਆ ਬਿਲਕੁਲ ਗਲਤ ਆ, ਉਹ 'ਚ ਕੋਈ ਦਮ ਨਹੀਂ।
ਹੂੰ। ਤੁਹਾਨੂੰ ਲੱਗਦਾ ਇਹਨਾਂ 'ਚ ਵੀ ਦਫੇੜ ਆ ਫਿਰ?
ਤੁਹਾਡੇ ਸਾਹਮਣੇ ਨੇ ਜੀ, ਮੈਂ ਕਹਿੰਦਾ dallewal ਐਂ ਕਹਿੰਦਾ।
ਹੂੰ ਹੂੰ ਹੂੰ
ਇਸ ਕਰਕੇ ਜਿਹੜੇ ਕਾਰਨ ਅਭਿਮਨਿਊ ਨੇ ਦਿੱਤੇ ਸੀ ਜਾਂ ਸਕੱਤਰ ਨੇ ਦਿੱਤੇ ਸੀ ਮੀਟਿੰਗ ਕਿਉਂ ਲੇਟ ਆ, ਉਹ ਰੱਦ ਕਰਤਾ ਉਹਨੇ।
ਇਹ ਤੁਹਾਨੂੰ ਅਭਿਮਨਿਊ ਕੁ ਕੁਹਾੜ ਜਿਹੜੀ ਜਿਹੜੀ ਮਤਲਬ ਕਿ ਪੈਂਤੜੇਬਾਜ਼ੀ ਉਹੀ ਜ਼ਿਆਦਾ ਸਾਹਮਣੇ ਆਉਂਦੇ ਨੇ, ਤੁਸੀਂ ਕਿੱਦਾਂ ਸਮਝਦੇ ਉਹਨਾਂ ਨੂੰ?
ਇਹ ਤਾਂ ਦੇਖੋ ਉਹਨਾਂ ਦੇ ਜਥੇਬੰਦੀ ਦੇ ਅੰਦਰਲਾ ਮਸਲਾ, ਉਹਨਾਂ ਨੂੰ ਲੱਗਦਾ ਵੀ ਕਿਹੜਾ ਬੰਦਾ ਵਧੀਆ ਤਰ੍ਹਾਂ ਗੱਲ ਪੇਸ਼ ਕਰ ਸਕਦਾ, ਜਾਂ ਉਹ ਹਿੰਦੀ ਨੂੰ ਤਰਜੀਹ ਦਿੰਦੇ ਆ, ਕਿਉਂਕਿ ਉਹਨਾਂ ਦੀ ਇੱਕ ਕਲਪਨਾ ਇੱਕ ਇੱਕ ਕਲਪਨਾ ਦਾ ਸੰਸਾਰ ਆ।
ਹੂੰ
ਕਿਉਂਕਿ ਉਹ ਕਹਿੰਦੇ ਨੇ ਸਾਰਾ ਪੰਜਾਬ ਸਾਡੇ ਨਾਲ ਜੁੜ ਗਿਆ, ਸਾਰਾ ਮੁਲਕ ਸਾਡੇ ਨਾਲ ਜੁੜ ਗਿਆ। ਇਸ ਕਰਕੇ ਉਹ ਈਵਨ ਤੁਸੀਂ ਏਕਤਾ ਦਾ ਮਤਾ, ਏਕਤਾ ਦਾ ਮਤਾ ਲੀਡਰਸ਼ਿਪ ਵੱਲੋਂ ਅਗਵਾਈ ਤੇ ਸਿਆਣਪ ਤੋਂ ਬਿਨਾਂ ਪਾਸ ਹੋ ਸਕਦਾ ਸੀ ਬੋਗੇ?
ਜੀ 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 ਜੀ।
ਉਹ ਕਹਿੰਦੇ ਲੋਕਾਂ ਨੇ ਮਤਾ ਪਾਸ ਕੀਤਾ ਤੇ ਲੀਡਰਾਂ ਨੂੰ ਕਿਹਾ ਜਾ ਕੇ ਇਹ ਕਰੋ।
ਹੂੰ।
ਜਿਹੜਾ ਉਹ ਆ ਨਾ ਵੀ ਸੰਗਤ ਫੈਸਲੇ ਕਰੂ ਤੇ ਲੀਡਰ ਲਾਗੂ ਕਰਨਗੇ, ਉਹ ਉਹੀ ਉਹੀ ਵਰਤਾਂਤ ਇੱਥੇ ਲਿਆਂਦਾ।
ਠੀਕ ਹੈ।
ਤੇ ਦੂਜਾ ਜਿਹੜਾ ਆਹ ਮੰਡੀਕਰਨ ਵਾਲਾ ਕਾਨੂੰਨ ਆ, ਇਹ ਤੋਂ ਤਾਂ ਭੱਜੇ ਗਏ।
ਹੂੰ
ਕਹਿੰਦੇ ਬਾਰਾਂ ਮੰਗਾਂ ਨੇ ਸਾਡੀਆਂ, ਤੇਰ੍ਹਵੀਂ ਸ਼ੁਭ ਕਰਨ ਵਾਲੀ ਆ, ਅਸੀਂ ਤਾਂ ਮੰਡੀਕਰਨ ਵਾਲਾ ਖਰੜਾ ਰੱਦ ਕਰਤਾ।
ਹੂੰ।
ਉਹ ਏਜੰਡਾ ਨਹੀਂ ਇਹਨਾਂ ਦੀ ਮੀਟਿੰਗ ਦਾ ਜਿਹੜਾ ਐਡਾ ਵੱਡਾ।
ਜੀ। ਹੂੰ।
ਜਦੋਂ ਫੇਰ ਉਹਨੇ ਨਾਲ ਇਹ ਕਹਿਤਾ ਮਰਨ ਵਰਤ ਤੋੜੋ, ਹੁਕਮ ਆ ਸਾਡੇ ਦੋਹਾਂ ਫੋਰਮਾਂ ਦਾ ਹੁਕਮ ਆ।
ਜੀ। ਹੂੰ। ਜੀ।
ਇਹਦਾ ਮਤਲਬ ਤੁਸੀਂ ਜਿਹੜੀ ਪੈਂਤੜੇਬਾਜ਼ੀ ਇਖਤਿਆਰ ਕੀਤੀ ਸੀ ਦਿੱਲੀ ਜਾਣ ਲਈ, ਘੋਲ ਨੂੰ ਅੱਗੇ ਵਧਾਉਣ ਲਈ, ਉਹ ਤਾਂ ਫੇਲ ਹੋ ਗਈ ਨਾ ਜੀ।
ਜੀ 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 ਜੀ। ਬਿਲਕੁਲ। ਮੇਰਾ ਲਾਸਟ ਸਵਾਲ ਆ ਤੁਹਾਨੂੰ, ਮਤਲਬ ਕਿ ਹਜੇ ਤਾਂ ਇਹ ਚੌਦਾਂ ਤਰੀਕ ਦੀ ਮੀਟਿੰਗ ਆਉਣੀ ਹੈ, ਹਲੇ ਉਹਨਾਂ ਨੇ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰਤੀ। ਚਲੋ ਇਹ ਤੁਹਾਨੂੰ ਕੀ ਲੱਗਦਾ, ਮਤਲਬ ਕਿ ਜੋ ਪਿਛਲਾ ਸਾਰਾ ਤਜਰਬਾ ਹੈ, jagjit singh dallewal ਦਾ ਜਿਹੜਾ ਇਹ ਮਰਨ ਵਰਤ ਹੈ, ਉਹਨਾਂ ਦੀ ਜਿਹੜੀ ਪਰਸਨਲ ਸ਼ਖਸੀਅਤ ਹੈ, ਉਹਨੂੰ ਫਿਰ ਜਿਹੜੇ ਪੰਜਾਬ ਜਿਹੜਾ ਇਹ ਕਿਸਾਨ ਅੰਦੋਲਨ ਦਾ ਜਿਹੜਾ ਘੋਲ ਹੈ ਉਹਦੇ ਵਿੱਚ ਉਹ ਉਹਨੂੰ ਕਿੱਦਾਂ ਯਾਦ ਰੱਖਿਆ ਜਾਊਗਾ?
ਨਹੀਂ ਦੇਖੋ, ਇਹ ਤਾਂ ਆਉਣ ਵਾਲੇ ਸਮੇਂ 'ਚ ਹੋਊ। ਮੈਨੂੰ ਲੱਗਦਾ ਇਹ ਮੋਰਚਾ ਜਿਹੜਾ ਇਹ ਬਿਖਰ ਗਿਆ, ਖਿਲਰ ਗਿਆ, ਇਹਦੇ ਅੱਗੇ ਵਧਣ ਦੀ ਕੋਈ ਚਾਂਸ ਨਹੀਂ। ਦੂਜੀ ਗੱਲ ਇਹ ਜਿਹੜੇ ਕਹਿੰਦੇ ਸੀ ਸਾਰਿਆਂ ਨਾਲ ਗੱਲ ਕਰੋ, ਮੁਲਕ ਦਿਆਂ ਨਾਲ ਇਕੱਲੇ, ਹੁਣ ਆਪ ਕਿਉਂ ਮੰਨ ਗਏ ਵੀ ਅਸੀਂ ਦੋਹਾਂ ਨਾਲ ਗੱਲ ਕਰੋ? ਕਿਉਂ ਨਹੀਂ ਕਹਿ ਰਹੇ ਦੂਜਿਆਂ ਨੂੰ ਨਾਲ ਲਿਆਓ?
ਮਤਲਬ ਹਾਲੇ ਵੀ ਉਹੀ ਚੀਜ਼ ਆ।
ਚਲੋ ਇਹ ਤਾਂ ਬਿਖਰ ਗਿਆ ਮੰਨ ਲਓ, ਹੁਣ ਅਗਲਾ ਰਸਤਾ ਫਿਰ ਐਸ ਕੇ ਐਮ ਕੋਲ ਜਾਂ ਕਿਸਾਨਾਂ ਦਾ ਸੰਕਟ ਤਾਂ ਖੜਾ ਹੈ ਜੇ ਕਿਸਾਨੀ ਦਾ, ਉਹ ਖਰੜਾ ਆ ਚੁੱਕਿਆ, ਹੁਣ ਅਗਲਾ ਫਿਰ ਪੈਂਤੜਾ ਕੀ ਹੋ?
ਨਹੀਂ, ਸੋਚਣ ਦੀ ਲੋੜ ਆ ਨਾ ਜੀ, ਇਹੀ ਸੋਚਣ ਦੀ ਲੋੜ ਆ ਵੀ ਖੇਤੀ ਵਾਲਾ ਕਾਨੂੰਨ ਕਿੱਡਾ ਕੁ ਮਸਲਾ, ਡਬਲਯੂ ਟੀ ਵਾਲਾ ਕਿੱਡਾ ਕੁ ਮਸਲਾ, ਮੋਰਚੇ ਦੌਰਾਨ ਪੈਦਾ ਹੋਈਆਂ ਮੰਗਾਂ ਨੂੰ ਪੂਰ ਕਰਾਉਣ ਦਾ ਕਿੱਡਾ ਕੁ ਮਸਲਾ, ਤੇ ਫਿਰ ਏਕਤਾ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਉਹ ਏਕਤਾ ਮਤਾ ਜਿਹੜਾ ਅੱਜ dallewal ਕਹਿੰਦਾ ਏਕਤਾ ਦੀ ਲੋੜ ਆ, ਏਕਤਾ ਨਹੀਂ ਹੋ ਸਕਦੀ ਸਾਰੇ ਜਥੇਬੰਦੀਆਂ 'ਚ, ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ। ਸਾਂਝਾ ਅੰਦੋਲਨ ਹੋ ਸਕਦਾ, ਸਾਂਝੇ ਅੰਦੋਲਨ ਤੋਂ ਭੱਜ ਰਹੇ ਨੇ, ਇਹ ਕਹਿੰਦੇ ਸਾਂਝਾ ਅੰਦੋਲਨ ਹੈਗਾ ਅਸੀਂ ਚਲਾ ਰਹੇ ਹਾਂ, ਸਾਡੇ ਵਿੱਚ ਆ ਜਾਓ, ਸ਼ਾਮਲ ਹੋ ਜਾਓ। ਸੋ ਇਸ ਕਰਕੇ ਸੰਵਾਦ ਹੋਊਗਾ, ਭਖਮਾ ਹੋਊਗਾ। ਇਹ ਠੀਕ ਹੈ, ਐਸਕੇਐਮ ਬੜੇ ਸਿਆਣੇ ਪੈਂਤੜੇ ਲੈ ਰਿਹਾ, ਇਹਨਾਂ ਦੇ ਕਾਲਾਂ ਦੇ ਨਾਲ ਤਾਲਮੇਲ ਕਰ ਲਿਆ। ਜਿਹੜਾ ਇਹਨਾਂ ਦਾ ਪ੍ਰੈਸ਼ਰ ਸੀ ਵੀ ਇਹ ਦਸ ਟਰਾਲੀਆਂ ਆਪਦੀਆਂ ਭੇਜਣ ਲੱਗ ਜਾਓ ਇੱਥੇ, ਹੁਣ ਵੀ ਉਹ ਕਹਿ ਰਹੇ ਨੇ ਸ਼ੰਭੂ ਮੋਰਚੇ 'ਚ ਹਰ ਇੱਕ ਪਿੰਡ ਤੋਂ ਇੱਕ ਟਰਾਲੀ ਆਵੇ, ਕਿਉਂ ਕੀ ਕਰਨਾ ਜੀ? ਦਿੱਲੀ ਜਾਣ ਦਾ ਪ੍ਰੋਗਰਾਮ ਕੈਂਸਲ ਆ, ਮਰ ਜੀਵੜਿਆਂ ਦਾ ਪ੍ਰੋਗਰਾਮ ਕੈਂਸਲ ਆ, ਮਰਤ ਮਰਨ ਵਰਤ ਕੈਂਸਲ ਆ, ਮੀਟਿੰਗ ਰੱਖੀ ਹੋਈ ਆ ਗੱਲਬਾਤ ਲਈ। ਉਹ ਉਸ ਗੱਲਬਾਤ ਦੇ ਦੌਰਾਨ ਤੁਸੀਂ ਲੋਕਾਂ ਨੂੰ ਸੂਝ ਸਿਆਣਪ ਦੇਣ ਲਈ ਰੈਲੀਆਂ, ਮੁਜ਼ਾਹਰੇ, ਇਹੋ ਜਿਹਾ ਕੁਝ ਤਾਂ ਕਰ ਸਕਦੇ ਹੋ, ਪਰ ਸੰਘਰਸ਼ ਤੁਸੀਂ ਕਹੋਗੇ ਅਸੀਂ ਬਾਰਡਰ ਤੋੜ ਕੇ ਵਧਾਂਗੇ, ਉਹ ਤਾਂ ਆਪਦੇ ਆਪ ਹੀ ਖਤਮ ਆ। ਸੋ ਇਸ ਕਰਕੇ ਜਦੋਂ ਧੁੰਦਲਾ ਭਵਿੱਖ ਹੋਵੇ ਨਾ, ਸਿਆਣੇ ਕਹਿੰਦੇ ਨੇ ਜਦੋਂ ਸੰਕਟ ਹੋਵੇ ਕੰਧ ਤੋਂ ਸਲਾਹ ਲੈਣੀ ਚਾਹੀਦੀ ਹੈ। ਇਹ ਲੀਡਰਸ਼ਿਪ ਆ ਜਿਹੜੀ ਸਰਬਨ ਸਿੰਘ ਪੰਧੇਰ ਵਾਲੀ ਤੇ ਡੱਲੇ ਵਾਲੀ, ਇਹ ਫੇਲ ਸਾਬਤ ਹੋਈ ਆ, ਉੱਥੇ ਵੀ ਫੇਲ ਸਾਬਤ ਹੋਈ ਸੀ, ਪਰ ਵੱਡੇ ਇਕੱਠ ਦੇ ਵਿੱਚ ਇੰਨੀਆਂ ਜਿਹੀਆਂ ਗੱਲਾਂ ਚੱਲ ਜਾਂਦੀਆਂ ਹੁੰਦੀਆਂ ਨੇ। ਹੁਣ ਸਿੱਧੀ ਜ਼ਿੰਮੇਵਾਰੀ ਇਹਨਾਂ ਤੇ ਆ, ਇਹਨਾਂ ਦੀ ਹੁਣ ਜਵਾਬਦੇਹੀ ਵਧਣੀ ਆ। ਇੱਕ ਸਟੇਜ ਤੇ ਲੋਕਾਂ ਦੀ ਹਮਦਰਦੀ ਸੀ dallewal ਵਾਲੀ, ਹੁਣ ਉਹ ਖਤਮ ਹੋ ਗਈ। ਹੁਣ ਐ ਕਹੂ ਪੰਧੇਰ ਨੇ ਉੱਥੇ ਆਹ ਕਿਹਾ, dallewal ਨੇ ਉੱਥੇ ਆਹ ਕਿਹਾ, ਫਲਾਨੇ ਨੇ ਆਹ ਕਿਹਾ, ਪਹਿਲਾਂ ਆਹ ਕਿਹਾ, ਪਹਿਲਾਂ ਇਹਨਾਂ ਦੀ ਕੋਈ ਇਕਸਾਰਤਾ ਨਹੀਂ ਸੋਚਦੀ।
ਤੁਹਾਨੂੰ ਲੱਗਦਾ ਵੀ ਪੈਕ- ਪੈਂਡਾ ਵਿਖੜਾ ਇਹਨਾਂ ਲਈ ਅੱਗੇ?
ਹਾਂਜੀ, ਔਖੀ ਘਾਟੀ ਵਿਖੜਾ ਪੈਂਡਾ।
ਸ਼ੁਕਰੀਆ ਜੀ ਬਹੁਤ ਬਹੁਤ। ਇਹ ਸਨ ਮਾਲਵਿੰਦਰ ਸਿੰਘ ਮਾਲੀ, ਰਾਜਨੀਤਿਕ ਟਿੱਪਣੀਕਾਰ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦਾ ਜੋ ਮੌਜੂਦਾ ਰੂਪ ਰੇਖਾ ਉਹਦੇ ਦੇ ਉੱਤੇ ਬੜੀਆਂ ਬੇਬਾਕ ਤੇ ਬੇਕਿਰਕ ਟਿੱਪਣੀਆਂ ਉਹਨਾਂ ਦੀਆਂ ਆਈਆਂ ਨੇ, ਜੋ ਪੈਂਤੜੇਬਾਜ਼ੀ ਰਹੀ ਹੈ ਹੁਣ ਤੱਕ ਐਸਕੇਐਮ ਨਾਨ ਪੋਲੀਟੀਕਲ ਦੀ, ਖਾਸ ਤੌਰ ਤੇ jagjit singh dallewal ਦੇ ਮਰਨ ਵਰਤ ਦੇ ਹਵਾਲੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਸਿਆਸਤ ਚੱਲੀ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਅਗਲੀ ਮੁਲਾਕਾਤ ਦੇ ਨਾਲ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਨੂੰ ਫਿਰ ਮੁਖਾਤਬ ਹੋਵਾਂਗੇ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ। ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ।